ਵੀ ਦੋ ਦਿਨ ਪਹਿਲਾਂ ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਬੇਨਤੀਆਂ, ਜੋਦੜੀਆਂ ਦੇ ਸਦਕਾ ਵਾਹਿਗੁਰੂ ਅਕਾਲ ਪੁਰਖ ਨੇ ਆਪਣੇ ਤੇ ਮਿਹਰ ਕੀਤੀ, ਆਪਾਂ ਨੂੰ ਸ਼ੁਭਦੀਪ ਵਾਪਸ ਕੀਤਾ। ਪਰੰਤੂ ਅੱਜ ਸਵੇਰ ਤੋਂ ਮਨ ਬੜਾ ਪਰੇਸ਼ਾਨ ਸੀ। ਸੋਚਿਆ ਤੁਹਾਨੂੰ ਵੀ ਸਾਰੀ ਇਸ ਗੱਲਬਾਤ ਦਾ ਪਤਾ ਹੋਣਾ ਚਾਹੀਦਾ ਹੈ ਕਿ ਪ੍ਰਸ਼ਾਸਨ ਸਵੇਰ ਤੋਂ ਮੈਨੂੰ ਪਰੇਸ਼ਾਨ ਕਰ ਰਿਹਾ ਇਸ ਗੱਲ ਲਈ ਵੀ ਤੁਸੀਂ ਆਪਣੇ ਇਸ ਬੱਚੇ ਦੇ ਸਾਨੂੰ ਡਾਕੂਮੈਂਟ ਪੇਸ਼ ਕਰੋ। ਇਸ ਬੱਚੇ ਨੂੰ ਲੀਗਲ ਸਾਬਤ ਕਰਨ ਲਈ ਮੈਨੂੰ ਤਰ੍ਹਾਂ ਤਰ੍ਹਾਂ ਦੇ ਸਵਾਲ ਪੁੱਛੇ ਜਾ ਸਕਦੇ। ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਖਾਸ ਕਰਕੇ ਸੀਐਮ ਸਾਹਿਬ ਨੂੰ, ਵੀ ਕਿਰਪਾ ਕਰਕੇ ਤੁਸੀਂ ਇਸ ਗੱਲ ਤੇ ਤਾਂ ਥੋੜਾ ਜਿਹਾ ਤਰਸ ਖਾਓ ਵੀ ਇਹ ਟ੍ਰੀਟਮੈਂਟ ਤਾਂ ਪੂਰਾ ਹੋ ਲੈਣ ਦਿਓ। ਮੈਂ ਇੱਥੋਂ ਦਾ ਰਹਿਣ ਵਾਲਾ, ਮੈਂ ਇੱਥੇ ਹੀ ਰਹੂੰਗਾ, ਜਿੱਥੇ ਤੁਸੀਂ ਮੈਨੂੰ ਬੁਲਾਓਗੇ, ਮੈਂ ਤਲਬ ਕਰੋਗੇ, ਮੈਂ ਹਰ ਜਗ੍ਹਾ ਤੇ ਪਹੁੰਚੂੰਗਾ। ਤਾਂ ਕਿਰਪਾ ਕਰਕੇ ਪਹਿਲਾਂ ਤਾਂ ਮੇਰਾ ਜਿਹੜਾ ਟ੍ਰੀਟਮੈਂਟ ਹੈ ਉਹਨੂੰ ਕੰਪਲੀਟ ਹੋਣ ਦਿੱਤਾ ਜਾਵੇ। ਤਾਂ ਇੱਕ ਮੈਂ ਤੁਹਾਨੂੰ ਇੱਕ ਸਖਤ ਸ਼ਬਦਾਂ 'ਚ ਇਹ ਗੱਲ ਕਹਿਣਾ, ਕਿਉਂਕਿ ਮੈਂ ਦੁਖੀ ਬਹੁਤ ਹਾਂ ਅੱਜ, ਕਿ ਇੱਕ ਤੁਹਾਡੀ ਇੱਕ ਆਦਤ ਹੈ, ਤੁਸੀਂ ਹਰ ਇੱਕ ਗੱਲ ਤੋਂ ਯੂ ਟਰਨ ਲੈਂਦੇ ਹੋ। ਫਿਰ ਬਾਅਦ ਦੇ ਵਿੱਚ ਤੁਹਾਡੇ ਜਿਹੜੇ ਸਲਾਹਕਾਰ ਨੇ, ਤੁਹਾਡੇ ਜਿਹੜੇ ਪਾਛੂ ਨੇ, ਉਹ ਤੁਹਾਨੂੰ ਇਹੋ ਜਿਹੀ ਸਲਾਹ ਦਿੰਦੇ ਨੇ ਤੇ ਫਿਰ ਤੋਂ ਉਸ ਫੈਸਲੇ ਤੇ ਰੁਕਿਆ ਨਹੀਂ ਜਾਂਦਾ। ਮੈਂ ਤੁਹਾਨੂੰ ਬੜੇ ਸਖਤ ਸ਼ਬਦਾਂ 'ਚ ਕਹਿਣਾ, ਤੁਸੀਂ ਜੇ ਹੱਥ ਪਾਓਗੇ ਸਮਾਰ ਕੇ ਪਾਇਓ, ਠੀਕ ਹੈ? ਮੈਂ ਯੂ ਟਰਨ ਲੈਣ ਵਾਲਿਆਂ ਚੋਂ ਨਹੀਂ, ਮੈਂ ਜਾਨ ਦੇ ਸਕਦਾ, ਮੈਂ ਪਿੱਛੇ ਹਟਣ ਵਾਲਿਆਂ ਚੋਂ ਨਹੀਂ। ਮੈਂ ਜਿੱਥੋਂ ਤੱਕ ਗੱਲ ਕਾਨੂੰਨ ਦੀ ਹੈ, ਮੇਰੇ ਪੁੱਤ ਨੇ ਜਿੰਨਾ ਅਠਾਈ ਸਾਲ ਦੀ ਜ਼ਿੰਦਗੀ ਜਿਊਈ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜਿਊਈ। ਮੈਂ ਇੱਕ ਸਾਬਕਾ ਫੌਜੀ ਹਾਂ, ਮੈਂ ਕਾਨੂੰਨ ਦੀ ਹਰ ਜਗ੍ਹਾ ਦੇ ਉੱਤੇ ਰਿਸਪੈਕਟ ਕਰਦਾ ਔਰ ਮੈਂ ਤੁਹਾਨੂੰ ਯਕੀਨ ਵੀ ਦਿਵਾਉਣਾ ਚਾਹੁੰਦਾ ਇਸ ਗੱਲ ਦਾ ਵੀ ਮੈਂ ਕਾਨੂੰਨ ਦੇ ਹਰ ਪਹਿਲੂ ਤੇ ਖਰਾ ਉਤਰੂੰਗਾ। ਮੈਂ ਕਿਸੇ ਵੀ ਜਗ੍ਹਾ ਦੇ ਉੱਤੇ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ। ਅਗਰ ਮੈਂ ਕੀਤੀ ਹੋਈ, ਮੈਨੂੰ ਫੜ ਕੇ ਜੇਲ੍ਹ 'ਚ ਪਾ ਦਿਓ। ਅਗਰ ਤੁਹਾਨੂੰ ਫਿਰ ਵੀ ਮੇਰੇ ਤੇ ਵਿਸ਼ਵਾਸ ਨਹੀਂ, ਪਹਿਲਾਂ ਮੇਰੇ ਤੇ ਐਫ ਆਈ ਆਰ ਕੱਟੋ, ਫੜ ਕੇ ਮੈਨੂੰ ਅੰਦਰ ਦਿਓ, ਫਿਰ ਇਨਵੈਸਟੀਗੇਸ਼ਨ ਕਰੋ। ਤੇ ਮੈਂ ਆਪਣੇ ਸਵੈ ਵਿਸ਼ਵਾਸ ਦੇ ਨਾਲ ਇਹ ਗੱਲ ਕਹਿੰਦਾ ਵੀ ਮੈਂ ਸਾਰੇ ਲੀਗਲ ਡਾਕੂਮੈਂਟ ਤੁਹਾਡੇ ਸਾਹਮਣੇ ਪੇਸ਼ ਕਰਕੇ ਮੈਂ ਇੱਥੋਂ ਸਾਫ਼ ਬਰੀ ਨਿਕਲ ਕੇ ਦਿਖਾਊਂਗਾ ਤੁਹਾਨੂੰ।
ਛੋਟਾ ਭਰਾ ਪੈਦਾ ਹੋਇਆ ਔਰ ਆਈਵੀਐਫ ਦੇ ਥਰੂ ਉਹਨਾਂ ਨੇ ਜਿਹੜਾ ਬੱਚਾ ਲਿਆ ਹੈ ਔਰ ਕਿਸ ਤਰੀਕੇ ਦੇ ਨਾਲ ਬੱਚਾ ਹੋਇਆ, ਕਿਉਂਕਿ ਇੱਕ ਏ ਆਰ ਟੀ ਕਾਨੂੰਨ ਬਣਿਆ ਹੋਇਆ ਇਸ ਨੂੰ ਲੈ ਕੇ ਔਰ ਉਮਰ ਤੈਅ ਕੀਤੀ ਹੋਈ ਹੈ ਕਿ ਇੱਕੀ ਤੋਂ ਪੰਜਾਹ ਸਾਲ ਦੀ ਔਰਤ ਜਿਹੜੀ ਹੈ ਉਹ ਆਈਵੀਐਫ ਇੰਡੀਆ ਦੇ ਵਿੱਚ ਕਰਵਾ ਸਕਦੀ ਹੈ। ਤਾਂ ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਦੇ ਪਿਤਾ ਜੀ ਨੇ ਵੀ ਬਿਆਨ ਦਿੱਤਾ ਸੀ। ਗਗਨਦੀਪ ਸਿੰਘ ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜੇ ਹੋਏ ਨੇ ਵੱਡੀ ਖਬਰ ਲੈ ਕੇ। ਗਗਨ, ਪੂਰਾ ਅਪਡੇਟ ਕੀ ਹੈ? ਕਿਉਂਕਿ ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਨੇ ਇਹ ਰਿਪੋਰਟ ਮੰਗੀ ਹੈ, ਪੰਜਾਬ ਸਰਕਾਰ ਨੂੰ ਬਕਾਇਦਾ ਤੌਰ ਤੇ ਚਿੱਠੀ ਲਿਖੀ ਹੈ, ਹਿੰਦੁਸਤਾਨ ਟਾਈਮਸ ਦੀ ਇੱਕ ਆਰਟੀਕਲ ਦਾ ਉਹਨਾਂ ਨੇ ਜ਼ਿਕਰ ਕੀਤਾ, ਜਿਸ ਤੋਂ ਬਾਅਦ ਉਹਨਾਂ ਨੇ ਨੋਟਿਸ ਲਿਆ ਇਸ ਪੂਰਾ ਇਸ ਦਾ ਪੂਰਾ।
ਬਿਲਕੁਲ ਵਿਕਰਮ, ਸਭ ਤੋਂ ਪਹਿਲਾਂ ਤਾਂ ਜਿਹੜੀ ਚਿੱਠੀ ਹੈ ਉਸ ਦਾ ਜ਼ਿਕਰ ਕਰਨਾ ਚਾਹਾਂਗੇ ਔਰ ਜੋ ਕੱਲ ਬਲਕੌਰ ਸਿੰਘ ਉਹਨਾਂ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਸੀ, ਕਿਉਂਕਿ ਕੱਲ ਉਹਨਾਂ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਜਾਂਦੀ ਹੈ, ਦੋ ਮਿੰਟ ਦੀ ਵੀਡੀਓ ਹੁੰਦੀ ਹੈ ਜਿਸ ਦੇ ਵਿੱਚ ਜ਼ਿਕਰ ਕਰਦੇ ਨੇ ਕਿ ਉਹਨਾਂ ਦੇ ਉੱਤੇ ਲੋਕਲ ਐਡਮਿਨਿਸਟ੍ਰੇਸ਼ਨ ਜੋ ਹੈ ਉਹ ਪ੍ਰੈਸ਼ਰ ਬਣਾ ਰਿਹਾ ਕਿ ਤੁਸੀਂ ਦਸਤਾਵੇਜ਼ ਜਿਹੜੇ ਨੇ ਉਹ ਜਿਹੜਾ ਬੱਚਾ ਜੰਮਿਆ ਉਸਦੇ ਸਾਬਤ ਕਰੋ, ਔਰ ਉਹਨਾਂ ਨੇ ਇਹ ਵੀ ਕਿਹਾ ਕਿ ਇੱਕ ਇੱਕ ਤਰੀਕੇ ਨਾਲ ਬੱਚੇ ਨੂੰ ਲੀਗਲ ਤੌਰ ਦੇ ਉੱਤੇ ਦਿਖਾਉਣ ਦੀ ਉਹਨਾਂ ਦੇ ਵੱਲੋਂ ਗੱਲ ਕਹੀ ਗਈ।
ਹੂੰ
ਪਰ ਹੁਣ ਇਹ ਚਿੱਠੀ ਨਿਕਲ ਕੇ ਸਾਹਮਣੇ ਆਈ ਹੈ ਔਰ ਚਿੱਠੀ ਦੀ ਤਰੀਕ ਜਿਹੜੀ ਹੈ ਚੌਦਾਂ ਮਾਰਚ ਦੀ ਹੈ।
ਹੂੰ
ਤਾਂ ਚੌਦਾਂ ਮਾਰਚ ਦੀ ਇਹ ਤਰੀਕ ਜਿਹੜੀ ਹੈ ਉਹ ਇਸ ਚਿੱਠੀ ਦੇ ਵਿੱਚ ਬਣੀ ਹੋਈ ਹੈ। ਹਾਲਾਂਕਿ ਜੋ ਸਿੱਧੂ ਮੂਸੇਵਾਲਾ ਦੇ ਪਿਤਾ ਜੀ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਤਾਂ ਉਹ ਐਤਵਾਰ ਦੇ ਦਿਨ ਨੂੰ ਸਾਂਝੀ ਕੀਤੀ ਗਈ ਸੀ, ਸਤਾਰਾਂ ਤਰੀਕ ਨੂੰ ਸਾਂਝੀ ਕੀਤੀ ਗਈ ਸੀ।
ਹੂੰ
ਪਰ ਜਿਹੜੀ ਇਹ ਕੇਂਦਰ ਸਰਕਾਰ ਨੇ ਚਿੱਠੀ ਜਾਰੀ ਕੀਤੀ ਹੈ ਉਹ ਚੌਦਾਂ ਤਰੀਕ ਨੂੰ, ਚੌਦਾਂ ਮਾਰਚ ਨੂੰ ਜਾਰੀ ਕੀਤੀ ਹੈ, ਯਾਨੀ ਕਿ ਉਸ ਤੋਂ ਪਹਿਲਾਂ ਹੀ ਉਹਨਾਂ ਦਿਨਾਂ ਦੇ ਵਿੱਚ ਹੀ ਹੋ ਸਕਦਾ ਹੈ ਕਿ ਬੱਚੇ ਨੂੰ ਜਿਹੜਾ ਜਨਮ ਦਿੱਤਾ ਹੋਵੇ ਮਾਤਾ ਚਰਨ ਕੌਰ ਦੇ ਵੱਲੋਂ।
ਹੂੰ
ਤਾਂ ਜੋ ਚਿੱਠੀ ਹੈ ਉਹ ਪ੍ਰਿੰਸੀਪਲ ਸੈਕਟਰੀ ਐਡਮਿਨਿਸਟ੍ਰੇਸ਼ਨ ਸੈਕਟਰੀ ਹੈ ਉਹ ਡਿਪਾਰਟਮੈਂਟ ਆਫ ਹੈਲਥ ਵੈਲਫੇਅਰ ਨੂੰ ਭੇਜੀ ਗਈ ਹੈ, ਪੰਜਾਬ ਸਰਕਾਰ ਨੂੰ ਭੇਜੀ ਗਈ।
ਹੂੰ ਹੂੰ ਤਾਂ ਗਗਨਦੀਪ ਨਾਲ ਸੰਪਰਕ ਟੁੱਟ ਗਿਆ, ਇੱਕ ਵਾਰ ਫਿਰ ਗਗਨਦੀਪ ਹੁਣਾਂ ਨੂੰ ਫੋਨ ਲਾਈਨ ਤੇ ਲੈਣੇ, ਕਿਉਂਕਿ ਵੱਡੀ ਖਬਰ ਲਗਾਤਾਰ ਤੁਹਾਨੂੰ ਅਪਡੇਟ ਕਰ ਰਹੇ ਹਾਂ pro punjab tv ਤੇ। ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਗਗਨ ਨਾਲ ਸੰਪਰਕ ਟੁੱਟ ਗਿਆ ਸੀ, ਗਗਨ ਫਿਰ ਜੁੜ ਗਏ ਨੇ।
ਜੀ
ਹਾਂ ਗਗਨ, ਕੰਪਲੀਟ ਕਰਿਓ ਗੱਲ ਆਪਣੀ।
ਜੀ ਤਾਂ ਉਹਦੇ ਵਿੱਚ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਇੱਕ ਰਿਪੋਰਟ ਜਿਹੜੀ ਹੈ ਉਹ ਸੀਕ ਕੀਤੀ ਗਈ ਹੈ, ਪੁੱਛੀ ਗਈ ਹੈ ਪੰਜਾਬ ਸਰਕਾਰ ਤੋਂ ਰਿਗਾਰਡਿੰਗ ਆਈਵੀਐਫ ਟ੍ਰੀਟਮੈਂਟ ਸ਼੍ਰੀਮਤੀ ਚਰਨ ਕੌਰ ਸਿੱਧੂ ਮੂਸੇਵਾਲਾ ਮਦਰ। ਤਾਂ ਉਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਅਸੀਂ ਇਹ ਜਿਹੜਾ ਉੱਪਰ ਸਬਜੈਕਟ ਮੈਂਸ਼ਨ ਕੀਤਾ ਗਿਆ ਇਹਦੇ ਵਿੱਚ ਤੁਹਾਡੇ ਤੋਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇੱਕ ਅਸੀਂ ਖਬਰ ਪੜ੍ਹੀ ਜਿਹੜੀ ਕਿ ਹਿੰਦੁਸਤਾਨ ਟਾਈਮਜ਼ ਦੇ ਵਿੱਚ ਲੱਗੀ ਹੋਈ ਸੀਗੀ ਸਤਾਈ ਦੋ ਦੋ ਹਜ਼ਾਰ ਤੇਈ ਦੇ ਵਿੱਚ, ਕਿ ਜਿਸ ਦੇ ਵਿੱਚ ਕਿਹਾ ਸੀਗਾ ਕਿ ਵੈਸੇ ਤਰੀਕ ਜਿਹੜੀ ਹੈਗੀ ਹੈ ਉਹ ਪੁਰਾਣੀ ਦੱਸੀ ਜਾ ਰਹੀ ਕਿ ਸਤਾਈ ਦੋ ਹਜ਼ਾਰ ਤੇਈ ਦੇ ਵਿੱਚ ਕਿ ਮਦਰ ਜਿਹੜੇ ਨੇ ਉਹ ਆਈਵੀਐਫ ਦੇ ਰਾਹੀਂ ਬੱਚੇ ਜਿਹੜਾ ਹੈ ਉਹ ਜਨਮ। ਇਸ ਤੋਂ ਪਹਿਲਾਂ ਚਰਚਾਵਾਂ ਵਿਕਰਮ ਤੁਹਾਡੇ ਧਿਆਨ ਦੇ ਵਿੱਚ ਹੋਊਗਾ ਕਿ ਸ਼ੁਰੂ ਹੋ ਗਈਆਂ ਸੀ ਮੀਡੀਆ ਦੇ ਵਿੱਚ ਕਿ ਸਿੱਧੂ ਮੂਸੇਵਾਲਾ ਦੇ ਮਾਤਾ ਜੀ ਹੋਣੀ ਪ੍ਰੈਗਨੈਂਟ ਨੇ ਔਰ ਜਿਹੜੀ ਹੈ ਉਹਨਾਂ ਦੇ ਵੱਲੋਂ ਬੱਚੇ ਨੂੰ ਜਨਮ ਦਿੱਤਾ ਜਾਊਗਾ। ਤਾਂ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਆਈਵੀਐਫ ਦਾ ਪ੍ਰੋਸੈਸ ਹੈ, ਕਨਸੀਵ ਕਰਨ ਦਾ ਪ੍ਰੋਸੈਸ ਹੈ, ਕਿਉਂਕਿ ਮਾਤਾ ਜੀ ਉਹਨਾਂ ਦੀ ਉਮਰ ਅਠਵੰਜਾ ਸਾਲ ਹੈ ਤੇ ਕਿਵੇਂ ਹੋਇਆ, ਕਿਉਂਕਿ ਜਿਹੜਾ ਅੰਡਰ ਸੈਕਸ਼ਨ ਇੱਕੀ ਜੀ ਏਆਰਟੀ ਐਕਟ ਹੈ ਦੋ ਹਜ਼ਾਰ ਇੱਕੀ, ਉਹਦੇ ਵਿੱਚ ਉਮਰ ਜਿਹੜੀ ਸੀਗੀ ਉਹ ਪੰਜਾਹ ਸਾਲ ਤੈਅ ਕੀਤੀ ਗਈ ਸੀ ਕਿ ਪੰਜਾਹ ਸਾਲ ਤੋਂ ਉੱਪਰ ਦੀ ਕੋਈ ਵੀ ਮਹਿਲਾ ਜਿਹੜੀ ਹੈ ਉਹ ਆਈਵੀਐਫ ਦੇ ਰਾਹੀਂ ਬੱਚੇ ਨੂੰ ਕਨਸੀਵ ਨਹੀਂ ਕਰ ਸਕਦੇ, ਬੱਚੇ ਨੂੰ ਜਨਮ ਨਹੀਂ ਦੇ ਸਕਦੇ।
ਹੂੰ ਹੂੰ ਹਾਂ ਹੂੰ
ਤਾਂ ਇਸ ਲਈ ਚਲਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਤੁਸੀਂ ਜਾਣਕਾਰੀ ਮੰਗੀ ਕਿ ਤੁਸੀਂ ਇਹ ਜਾਣਕਾਰੀ ਜਿਹੜੀ ਹੈ ਸਾਨੂੰ ਦਿਓ, ਪੰਜਾਬ ਸਰਕਾਰ ਤੋਂ ਜਾਣਕਾਰੀ ਮੰਗੀ ਕਿ ਇਹ ਜਿਹੜੀ ਖਬਰ ਜਿਹੜੀ ਹੈ ਆਈਵੀਐਫ ਦੀ ਹੈ ਇਹ ਕਿਵੇਂ ਹੋਈ ਹੈ ਔਰ ਕਿਵੇਂ ਕਨਸੀਵ ਕਰਕੇ ਜੋ ਹੈ ਉਹ ਬੱਚੇ ਨੂੰ ਜਨਮ ਦਿੱਤਾ ਗਿਆ ਹੈ। ਤਾਂ ਇਸੇ ਦੇ ਚਲਦਿਆਂ ਹੋਇਆਂ ਜਿਹੜੀ ਇਹ ਕਾਪੀ ਹੈ ਉਹ ਪੰਜਾਬ ਸਰਕਾਰ ਨੂੰ ਭੇਜੀ ਗਈ ਹੋਊਗੀ।
ਹੂੰ
ਤਾਂ ਪੰਜਾਬ ਸਰਕਾਰ ਨੇ ਜੋ ਜਾਣਕਾਰੀ ਹੈ ਉਹ ਮੂਸੇਵਾਲਾ ਦੇ ਪਿਤਾ ਜੀ ਉਹਨਾਂ ਤੋਂ ਮੰਗੀ ਹੋਣੀ ਹੈ ਕਿ ਜੋ ਸੈਂਟਰ ਦੀਆਂ ਜੋ ਇੰਸਟਰਕਸ਼ਨਸ ਆਈਆਂ ਨੇ, ਜੋ ਸੈਂਟਰ ਦੀ ਚਿੱਠੀ ਆਈ ਹੈ, ਤਾਂ ਉਸ ਹਿਸਾਬ ਦੇ ਨਾਲ ਜਿਹੜੀ ਜਾਣਕਾਰੀ ਉਹਨਾਂ ਤੋਂ ਮੰਗੀ ਗਈ ਹੈ।
ਹੂੰ ਹੂੰ
ਪਰ ਮੂਸੇਵਾਲਾ ਦੇ ਪਿਤਾ ਜੀ ਦਾ ਕਹਿਣਾ ਸੀ ਕਿ ਉਹਨਾਂ ਨੂੰ ਇੱਕ ਤਰੀਕੇ ਨਾਲ ਹਰਾਸ ਕੀਤਾ ਜਾ ਰਿਹਾ, ਉਹਨਾਂ ਦੇ ਉੱਤੇ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ, ਉਹਨਾਂ ਦੇ ਉੱਤੇ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਤੋਂ ਡਾਕੂਮੈਂਟਸ ਮੰਗੇ ਜਾ ਰਹੇ ਨੇ।
ਹੂੰ
ਹਾਲਾਂਕਿ ਇਹ ਚੀਜ਼ ਦੇਖੋ ਜੱਗ ਜ਼ਾਹਰ ਹੈ, ਇਹ ਜੇ ਆਈਵੀਐਫ ਦੇ ਨਾਲ ਉਹਨਾਂ ਨੇ ਜਨਮ ਦਿੱਤਾ ਹੈ ਤਾਂ ਅਮੂਮਨ ਦੀ ਗੱਲ ਹੈ, ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੇ ਬੱਚੇ ਦਾ ਆਧਾਰ ਕਾਰਡ ਵੀ ਬਣਵਾਉਣਾ ਹੈ, ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੇ ਬੱਚੇ ਦਾ ਪਾਸਪੋਰਟ ਵੀ ਬਣਵਾਉਣਾ ਹੈ, ਇਹ ਸਾਰੇ ਡਾਕੂਮੈਂਟਸ ਉਹਨਾਂ ਦੇ ਵੱਲੋਂ ਬਿਲਕੁਲ ਸਭ ਕੁਝ ਬਣਨਾ ਹੀ ਹੈ।
ਬਰਥ ਸਰਟੀਫਿਕੇਟ ਬਣਨਾ ਗਗਨ, ਸਭ ਕੁਝ ਬਣਨਾ।
ਤਾਂ ਉਹ ਥੋੜੇ ਦਿਨਾਂ ਦੇ ਵਿੱਚ ਅਮੂਮਨ ਦੀ ਗੱਲ ਹੈ ਕਿ ਉਹ ਆਪਣੇ ਆਪ ਹੀ ਉਹਨਾਂ ਨੇ ਸਾਰੇ ਦਸਤਾਵੇਜ਼ ਜਿਹੜੇ ਉਹ ਜਨਤਕ ਕਰ ਦੇਣੇ ਨੇ।
ਹਾਂ।
ਔਰ ਨਾਲ ਹੀ ਜੇ ਅਸੀਂ ਗੱਲ ਕਰੀਏ ਹਸਪੀਟਲ ਦੀ, ਤਾਂ ਹਸਪੀਟਲ ਨੂੰ ਵੀ ਤੁਰੰਤ ਜਿਹੜਾ ਹੈ ਉਹ ਰਿਕਾਰਡ ਸੈਂਟਰ ਦੇ ਵਿੱਚ ਭੇਜਣਾ ਹੁੰਦਾ ਉਹਨਾਂ ਦੇ ਵੱਲੋਂ। ਜੋ ਵੀ ਬੱਚੇ ਦਾ ਜਨਮ ਹੁੰਦਾ, ਜੋ ਵੀ ਤਜਵੀਜ਼ਾਂ ਹੁੰਦੀਆਂ ਨੇ, ਉਹ within the due course process ਜਿਹੜਾ ਹੈ, ਜਿਹੜੇ ਬੱਚੇ ਜਿਹੜੇ ਲੋਕ ਇਸ ਨੂੰ ਸੁਣ ਰਹੇ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਜੇ ਬੱਚੇ ਨੇ ਜਨਮ ਦਿੱਤਾ ਹੋਊਗਾ, ਉਹਨਾਂ ਨੂੰ ਪਤਾ ਹੋਊਗਾ ਕਿ ਇਹ ਟਾਈਮ ਪ੍ਰੋਸੈਸ ਹੁੰਦਾ, ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਹੈ ਉਹ ਤੁਹਾਨੂੰ ਡਾਕੂਮੈਂਟਸ ਜਮ੍ਹਾਂ ਕਰਾਣੇ ਹੁੰਦੇ ਨੇ, ਮਾਤਾ ਦਾ ਨਾਮ, ਪਿਤਾ ਦਾ ਨਾਮ, ਤੁਹਾਡੇ ਆਧਾਰ ਕਾਰਡ, ਤੁਹਾਡੇ ਐਡਰੈਸ ਪ੍ਰੂਫ, ਉਹ ਸਾਰੀ ਚੀਜ਼ਾਂ ਦੇਣੀਆਂ ਹੁੰਦੀਆਂ ਨੇ।
ਹੂੰ
ਔਰ ਇਹ ਚੀਜ਼ਾਂ ਜਿਹੜੀਆਂ ਨੇ ਇਹ ਤਾਂ ਕਿਤੇ ਲੁਕਾਈਆਂ ਜਾ ਹੀ ਨਹੀਂ ਸਕਦੀਆਂ।
ਲੁਕ ਹੀ ਨਹੀਂ ਸਕਦੀ ਗਗਨ, ਪਰ ਹੈਰਾਨੀਜਨਕ ਗੱਲ ਸੀ ਕਿ ਉਹ ਹੈਰਾਨੀਜਨਕ ਗੱਲ ਇਹ ਸੀ ਕਿ ਉਹ ਉਹਨਾਂ ਨੂੰ ਹਰਾਸ ਜਿਸ ਤਰੀਕੇ ਨਾਲ ਕੀਤਾ ਜਾ ਰਿਹਾ ਹੈ, ਇਹ ਕੋਈ ਚੰਗੀ ਗੱਲ ਨਹੀਂ ਹੈ ਜੋ ਵੀ ਸਰਕਾਰ ਇਸ ਤਰੀਕੇ ਨਾਲ ਕਰ ਰਹੀ ਹੈ ਬਹੁਤ, ਕਿਉਂਕਿ ਇੱਕ ਤਾਂ ਪਹਿਲਾਂ ਉਹਨਾਂ ਦਾ ਪੁੱਤ ਜਿਹੜਾ ਪੂਰੀ ਦੁਨੀਆ ਦੇ ਵਿੱਚ ਗਗਨ ਛਾਇਆ ਹੋਵੇ, ਲੋਕਾਂ ਦੇ ਪਰਸਨਲ ਇਮੋਸ਼ਨਸ ਵੀ ਜੁੜੇ ਹੋਏ ਆ ਉਸ ਚੀਜ਼ ਦੇ ਨਾਲ ਵੀ ਇੰਨਾ ਜਿਹੜਾ ਬੰਦੇ ਦਾ ਨਾਂ ਹੋਵੇ ਉਹਨੂੰ ਬੁਰੇ ਤਰੀਕੇ ਦੇ ਨਾਲ ਮਾਰ ਦਿੱਤਾ ਹੋਵੇ, ਇਨਸਾਫ ਲਈ ਪਿਓ ਵਿਚਾਰਾ ਧੱਕੇ ਖਾਂਦਾ ਫਿਰਦਾ ਹੋਵੇ, ਔਰ ਉਸ ਤੋਂ ਬਾਅਦ ਫਿਰ ਜਦੋਂ ਇਸ ਤਰ੍ਹਾਂ ਦੀ ਗੱਲ, ਨਵੀਂ ਨਵਾਂ ਬੱਚਾ ਘਰੇ ਪੈਦਾ ਹੋਇਆ, ਉਹ ਉਹਨਾਂ ਨੇ ਇਹੀ ਕਿਹਾ ਕਿ ਵੀ ਮੇਰੀ ਖੁਸ਼ੀ ਨਹੀਂ ਜਰੀ ਜਾ ਰਹੀ।
ਹੁਣ ਗੱਲ ਵਿਕਰਮ, ਵੱਡਾ ਜਿਹੜਾ ਵੱਡਾ ਸਵਾਲ ਖੜਾ ਹੁੰਦਾ ਹੈ।
ਤਾਂ ਹੁਣ ਇਹ ਜਿਹੜਾ ਲੈਟਰ ਨਿਕਲ ਕੇ ਸਾਹਮਣੇ ਆਇਆ, ਤਾਂ ਕੀ ਇਹ ਰਿਪੋਰਟ ਜਿਹੜੀ ਆ, ਕਿਉਂਕਿ ਬੱਚੇ ਦਾ ਜਿਹੜਾ ਬਰਥ ਹੋਇਆ ਉਸ ਤੋਂ ਪਹਿਲਾਂ ਦੀ ਰਿਪੋਰਟ ਹੈ ਇਹ, ਉਸ ਤੋਂ ਪਹਿਲਾਂ ਹੀ ਚਿੱਠੀ ਕੱਢ ਦਿੱਤੀ ਗਈ ਸੀਗੀ ਇਹ, ਯਾਨੀ ਕਿ ਹਿੰਦੁਸਤਾਨ ਟਾਈਮਸ ਦੀ ਜਿਹੜੀ ਖਬਰ ਸੀਗੀ, ਖਬਰ ਤੋਂ ਬਾਅਦ ਖਬਰ ਦੇ ਹਵਾਲੇ ਨਾਲ ਉਹਨਾਂ ਨੇ ਚਿੱਠੀ ਕੱਢੀ ਹੈ ਪੰਜਾਬ ਸਰਕਾਰ ਨੂੰ।
ਬਿਲਕੁਲ ਬਿਲਕੁਲ, ਤਾਂ ਵਿਕਰਮ ਉਹੀ ਜਿਵੇਂ ਆਪਾਂ ਜ਼ਿਕਰ ਕਰ ਰਹੇ ਸੀਗੇ ਕਿ ਜਿਸ ਤਰੀਕੇ ਦੇ ਨਾਲ ਇੱਕ ਚਿੱਠੀ ਕੇਂਦਰ ਸਰਕਾਰ ਦੇ ਵੱਲੋਂ ਭੇਜੀ ਜਾਂਦੀ ਹੈ ਔਰ ਉਹਨਾਂ ਦੇ ਵੱਲੋਂ ਇਹ ਪੁੱਛਿਆ ਜਾਂਦਾ ਹੈ। ਏ ਆਰ ਟੀ ਐਕਟ ਦੋ ਹਜ਼ਾਰ ਜੇ ਆਪਾਂ ਇੱਕੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਦੋ ਹਜ਼ਾਰ ਇੱਕੀ ਕੀ ਕਹਿੰਦਾ, ਉਹਦੇ ਵਿੱਚ ਇਹ ਐਕਟ ਦੇ ਵਿੱਚ ਪਾਸ ਕੀਤਾ ਗਿਆ ਸੀ ਕਿ ਤੁਸੀਂ ਜਿਹੜੀ ਏਜ ਲਿਮਿਟ ਹੈ ਉਹ ਪੰਜਾਹ ਸਾਲ ਦੀ ਹੋਣੀ ਚਾਹੀਦੀ ਹੈ।
ਹੂੰ ਹੂੰ
ਪੰਜਾਹ ਸਾਲ ਤੋਂ ਵੱਧ ਦੀ ਉਮਰ ਦੇ ਜਿਹੜੇ ਲੇਡੀਜ਼ ਨੇ, ਫੀਮੇਲਸ ਨੇ, ਉਹ ਕਨਸੀਵ ਨਹੀਂ ਕਰ ਸਕਦੇ।
ਹੂੰ
ਤਾਂ ਹੁਣ ਦੇਖੋ, ਸਿੱਧੂ ਮੂਸੇ ਦੇ ਮਾਤਾ ਪਿਤਾ ਉਹਨਾਂ ਨੇ ਜੇ ਇੰਨਾ ਇਹ ਸਟੈਪ ਚੁੱਕਿਆ ਤਾਂ ਉਹਨਾਂ ਨੂੰ ਇਹ ਲੀਗੈਲਿਟੀਜ਼ ਵੀ ਪਤਾ ਹੋਣਗੇ। ਉਹਨਾਂ ਨੇ ਸਿੱਧੂ ਮੂਸੇ ਦੇ ਪਿਤਾ ਜੀ, ਜੇਕਰ ਆਪਾਂ ਗੱਲ ਕਰੀਏ ਤਾਂ ਕੱਲ ਉਹਨਾਂ ਦਾ ਬਿਆਨ ਕੀ ਸੀ ਕਿ ਮੈਂ ਇੱਕ ਸਾਬਕਾ ਫੌਜੀ ਰਿਹਾ ਔਰ ਮੈਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਹਰ ਇੱਕ ਕੰਮ ਕਰਦਾ ਹਾਂ ਔਰ ਮੈਂ ਕਾਨੂੰਨ ਦੇ ਹਿਸਾਬ ਦੇ ਨਾਲ ਹੀ ਹਰ ਚੀਜ਼ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ।
ਹੂੰ ਬਿਲਕੁਲ ਬਿਲਕੁਲ ਹੂੰ
ਤੇ ਜੋ ਜਾਣਕਾਰੀ ਸਾਡੇ ਕੋਲ ਹੈ, ਜੋ ਸੋਰਸ ਸਾਨੂੰ ਜਾਣਕਾਰੀ ਦੇ ਰਹੇ ਨੇ, ਉਹ ਇਹੀ ਕਹਿ ਰਹੇ ਨੇ ਕਿ ਇੰਡੀਆ ਦੇ ਵਿੱਚ ਜ਼ਰੂਰ ਭਾਵੇਂ ਇਹ ਚੀਜ਼ ਨਹੀਂ ਹੈ ਕਿ ਆਈਵੀਐਫ ਜਿਹੜੀ ਹੈਗੀ ਆ ਉਹ ਪੰਜਾਹ ਸਾਲ ਤੋਂ ਵੱਧ ਦੀ ਉਮਰ ਦੇ ਮਹਿਲਾ ਕਰਵਾ ਸਕਣ, ਪਰ ਜੇ ਅਸੀਂ ਬਾਹਰਲੇ ਕੰਟਰੀਜ਼ ਦੀ ਗੱਲ ਕਰ ਲਈਏ, ਅਬਰੋਡ ਦੀ ਗੱਲ ਕਰ ਲਈਏ, ਤਾਂ ਉੱਥੇ ਏਜ ਬਾਰ ਸ਼ਾਇਦ ਨਹੀਂ ਹੈ।
ਹੂੰ
ਤਾਂ ਉਸੇ ਤਰੀਕੇ ਨਾਲ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਜੀ ਨੇ ਹੋ ਸਕਦਾ ਕਿ ਬਾਹਰੋਂ ਜੋ ਆਈਵੀਐਫ ਦਾ ਟ੍ਰੀਟਮੈਂਟ ਹੋਵੇ, ਬਾਹਰੋਂ
ਹੂੰ ਦੇਖੋ, ਸਾਡੀ ਵੀ ਜਾਣਕਾਰੀ ਗਗਨ ਇਹੀ ਹੈ ਕਿ ਬਾਹਰੋਂ ਆਈਵੀਐਫ ਕਰਵਾਇਆ ਗਿਆ, ਇਹ ਇਹ ਦੱਸਿਆ ਜਾ ਰਿਹਾ ਕਿ ਆਈਵੀਐਫ ਜਿਹੜਾ ਇਹ ਬਾਹਰੋਂ ਹੀ ਕਰਵਾਇਆ ਗਿਆ ਔਰ ਪੂਰਾ ਲੀਗਲੀ ਤੌਰ ਤੇ, ਕਿਉਂਕਿ ਲੀਗਲੀ ਤੌਰ ਤੇ ਬਹੁਤ ਸਾਊਂਡ ਨੇ ਹੁਣ ਸਿੱਧੂ ਦੇ ਫਾਦਰ ਸਾਹਿਬ, ਕਿਉਂਕਿ ਉਹਨਾਂ ਨੇ ਕਿਹਾ ਵੀ ਕਿ ਮੈਂ ਸਾਬਕਾ ਫੌਜੀ ਹਾਂ ਔਰ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਮੈਂ ਸਾਰੇ ਕੰਮ ਕਰਨੇ ਆ। ਇਹ ਗੱਲ ਕਹੀ ਹੈ ਉਹਨਾਂ ਨੇ ਕੱਲ ਵੀ ਕਿ ਮੈਂ ਸਾਬਕਾ ਫੌਜੀ ਹਾਂ, ਮੈਂ ਕੱਲੀ ਕੱਲੀ ਚੀਜ਼ ਜਾਣਦਾ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰਨਾ। ਗਗਨ ਦਾ ਨੈਟਵਰਕ ਸ਼ਾਇਦ ਬਹੁਤ ਡਾਊਨ ਹੈ ਔਰ ਦੁਬਾਰਾ ਗਗਨ ਕਨੈਕਟ ਕੀਤੇ ਆ ਮੇਰੇ ਨਾਲ।
ਜੀ ਜੀ
ਔਰ ਗਗਨ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ, ਉਹਨਾਂ ਦੇ ਫਾਦਰ ਸਾਹਿਬ ਨੇ ਕਿਹਾ ਕੱਲ, ਸਰਦਾਰ ਬਲਕੌਰ ਸਿੰਘ ਸਿੱਧੂ ਹੁਣਾਂ ਨੇ, ਕਿ ਮੈਂ ਸਾਬਕਾ ਫੌਜੀ ਹਾਂ ਔਰ ਮੈਂ ਕੱਲੇ ਕੱਲੇ ਸਬੂਤ ਦੇਵਾਂਗਾ, ਪਰ ਘੱਟੋ ਘੱਟ ਇਹ ਚੀਜ਼ਾਂ ਤਾਂ ਦੇਖ ਲੈਣੀਆਂ ਚਾਹੀਦੀਆਂ, ਜਾਂ ਫਿਰ ਇੱਕ ਜਿਹੜਾ ਪ੍ਰੋਸੈਸ ਦੇ ਹਿਸਾਬ ਦੇ ਨਾਲ ਹੀ ਸੈਂਟਰਲ ਗਵਰਨਮੈਂਟ ਨੇ ਜਾਂ ਡਿਪਾਰਟਮੈਂਟ ਨੇ ਇਹ ਜਾਣਕਾਰੀ ਮੰਗੀ ਹੈ।
ਬਿਲਕੁਲ, ਦੇਖੋ ਹੁਣ ਡੇਟਸ ਬਹੁਤ ਜ਼ਿਆਦਾ ਮੈਟਰ ਕਰ ਰਹੀਆਂ ਨੇ, ਕਿਉਂਕਿ ਚੌਦਾਂ ਤਰੀਕ ਦੀ ਇਹ ਚਿੱਠੀ ਹੈ, ਹਾਲਾਂਕਿ ਅਨਾਉਂਸਮੈਂਟ ਜਿਹੜੀ ਹੈ ਪਰਿਵਾਰ ਦੇ ਵੱਲੋਂ ਸਤਾਰਾਂ ਤਰੀਕ ਦੀ ਕੀਤੀ ਜਾਂਦੀ ਹੈ ਔਰ ਉਹਨਾਂ ਦੇ ਵੱਲੋਂ ਜੋ ਹਵਾਲਾ ਮੰਗਿਆ ਗਿਆ ਉਹ ਸਤਾਈ ਦੋ ਦੋ ਹਜ਼ਾਰ ਚੌਵੀ ਦੀ ਆਰਟੀਕਲ ਦਾ ਮੰਗਿਆ ਗਿਆ ਹੈ, ਤੇਈ ਦੇ ਆਰਟੀਕਲ ਦਾ ਮੰਗਿਆ ਗਿਆ ਹੈ।
ਹੂੰ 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 ਹੂੰ
ਤਾਂ ਸਤਾਈ ਦੋ ਦੋ ਹਜ਼ਾਰ ਤੇਈ ਦਾ ਆਰਟੀਕਲ ਹਿੰਦੁਸਤਾਨ ਟਾਈਮਸ ਦੇ ਅਖਬਾਰ ਦੇ ਵਿੱਚ ਕਿਹੜਾ ਪਬਲਿਸ਼ ਹੋਇਆ ਹੋਊਗਾ ਜਿਸ ਤੋਂ ਤਹਿਤ ਜਿਹੜਾ ਹੈ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਮੰਗੀ ਗਈ, ਔਰ ਸਮਾਂ ਜਿਹੜਾ ਹੈ ਉਹ ਬਹੁਤ ਜਿਹੜਾ ਹੈ ਉਹ ਸਵਾਲ ਖੜੇ ਕਰਦਾ ਹੈ।
ਹੂੰ ਹੂੰ
ਤਾਂ ਸੈਂਟਰ ਗਵਰਨਮੈਂਟ ਨੇ ਅਜਿਹਾ ਕਿਉਂ ਜਿਹੜਾ ਹੈ ਲੈਟਰ ਭੇਜਿਆ ਪੰਜਾਬ ਸਰਕਾਰ ਨੂੰ ਔਰ ਇਹ ਜਾਣਕਾਰੀ ਕਿਉਂ ਮੰਗੀ ਹੈ, ਇਹ ਆਪਣੇ ਆਪ ਦੇ ਵਿੱਚ ਵੀ ਆਪਾਂ ਕਹਿ ਸਕਦੇ ਹਾਂ ਕਿ ਇੱਕ ਵੱਡੀ ਗੱਲ ਹੈ, ਇੱਕ ਸਵਾਲ ਖੜਾ ਕਰਦਾ ਹੈ। ਪਰ ਜਿਸ ਤਰੀਕੇ ਦੇ ਨਾਲ ਹਾਲਾਂਕਿ ਆਪਾਂ ਤਾਂ ਇਹੀ ਵਿਕਰਮ ਕੱਲ ਵੀ ਜ਼ਿਕਰ ਕਰ ਰਹੇ ਸੀ ਕਿ ਪਰਿਵਾਰ ਇੱਕ ਆਲਰੇਡੀ ਬਹੁਤ ਜ਼ਿਆਦਾ ਸਦਮੇ ਦੇ ਵਿੱਚੋਂ ਨਿਕਲ ਕੇ ਬਾਹਰ ਆਇਆ, ਉਹਨਾਂ ਦੇ ਘਰ ਦੇ ਵਿੱਚ ਮਸਾਂ ਖੁਸ਼ੀਆਂ ਆਈਆਂ ਨੇ, ਤਾਂ ਇਸ ਚੀਜ਼ ਦਾ ਜਿਹੜਾ ਹੈ ਉਹ ਤਮਾਮ ਲੋਕਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਹੈ। ਔਰ ਜਿਹੜੇ ਇਸ ਵੇਲੇ ਸਵਾਲ ਖੜੇ ਹੋ ਰਹੇ ਸੀ ਕਿ ਹਰਾਸਮੈਂਟ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ ਮੂਸੇਵਾਲੇ ਦੇ ਪਿਤਾ ਨੂੰ, ਤਾਂ ਉਸ ਦਾ ਮੈਨੂੰ ਲੱਗਦਾ ਕਿ ਇੱਕ ਕਲੈਰੀਫਿਕੇਸ਼ਨ ਇਹ ਵੀ ਆਈ ਹੋਊਗੀ ਕਿ ਜਿਹੜੀ ਇਹ ਹਰਾਸਮੈਂਟ ਹੈ ਇਹ ਇੱਕ ਤਰੀਕੇ ਦੇ ਨਾਲ ਜੋ ਲੈਟਰ ਹੈ ਉਹ ਕੇਂਦਰ ਸਰਕਾਰ ਦੇ ਵੱਲੋਂ ਜਾਰੀ ਕੀਤੀ ਗਈ ਹੈ, ਕੇਂਦਰ ਸਰਕਾਰ ਨੇ ਜਾਣਕਾਰੀ ਮੰਗੀ ਹੈ।
ਹੂੰ
ਤਾਂ ਚੌਦਾਂ ਤਰੀਕ ਨੂੰ ਇਹ ਜਾਣਕਾਰੀ ਮੰਗੀ ਗਈ ਸੀ ਔਰ ਅੱਜ ਜੇ ਆਪਾਂ ਗੱਲ ਕਰ ਲਈਏ ਤਾਂ ਅੱਜ ਵੀਹ ਤਰੀਕ ਹੋ ਚੁੱਕੀ ਹੈ, ਤਾਂ ਲਗਭਗ ਜਿਹੜੇ ਨੇ ਉਹ ਛੇ ਦਿਨਾਂ ਬਾਅਦ ਇਹ ਜਾਣਕਾਰੀ ਹੈ, ਕਹਿ ਲਓ ਕਿ ਪੰਜ ਦਿਨਾਂ ਬਾਅਦ ਜਿਹੜੀ ਜਾਣਕਾਰੀ ਹੈ ਉਹ ਪਿਤਾ ਜੀ ਉਹਨਾਂ ਤੋਂ ਮੰਗੀ ਗਈ ਹੋਊਗੀ।
ਹੂੰ ਹੂੰ ਹੂੰ
ਤਾਂ ਹੋ ਸਕਦਾ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਜਿਹੜੇ ਨੇ ਡਾਕੂਮੈਂਟ ਸਾਰੇ ਉਹ ਜਿਹੜੇ ਸਰਕਾਰ ਨੂੰ ਦਿਖਾ ਵੀ ਦੇਣ, ਪੇਸ਼ ਵੀ ਕਰ ਦੇਣ। ਔਰ ਜਿਵੇਂ ਆਪਾਂ ਜ਼ਿਕਰ ਵੀ ਕਰ ਰਹੇ ਸੀ ਕਿਉਂਕਿ ਇੰਡੀਆ ਦੇ ਵਿੱਚ ਲੋਕੀ ਬਾਹਰੋਂ ਟ੍ਰੀਟਮੈਂਟ ਕਰਾਉਣ ਵਾਸਤੇ ਆ ਜਾਂਦੇ ਨੇ, ਤਾਂ ਇੱਥੋਂ ਵੀ ਲੋਕ ਬਾਹਰ ਜਾ ਕੇ ਟ੍ਰੀਟਮੈਂਟ ਕਰਵਾਉਂਦੇ ਨੇ।
ਹੂੰ
ਮੌਜੂਦਾ ਜੇ ਅਸੀਂ ਰਾਜ ਸਭਾ ਸਾਂਸਦ ਦੀ ਗੱਲ ਕਰ ਲਈਏ ਰਾਘਵ ਚੱਢਾ ਉਹਨਾਂ ਦੀ, ਤਾਂ ਉਹਨਾਂ ਦੇ ਅੱਖ ਦਾ ਅੱਖ ਦਾ ਆਪਰੇਸ਼ਨ ਕਰਵਾਉਣ ਉਹ ਯੂਕੇ ਦੇ ਵਿੱਚ ਗਏ ਹੋਏ ਨੇ।
ਰਾਘਵ ਚੱਢਾ ਵੀ ਇਲਾਜ ਕਰਾਉਣ ਗਏ ਹੋਏ ਆ। ਹੂੰ
ਤਾਂ ਜਿਸ ਨੂੰ ਜਿਸ
ਕੈਪਟਨ ਅਮਰਿੰਦਰ ਸਿੰਘ ਵੀ ਸਪਾਈਨ ਦਾ ਕਰਾ ਕੇ ਆਏ ਸੀ, ਕਿ ਬਹੁਤ ਸਾਰੇ ਲੋਕ ਜਾਂਦੇ ਆ।
ਬਿਲਕੁਲ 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 ਬਹੁਤ ਸਾਰੇ ਲੋਕ, ਬਹੁਤ ਸਾਰੇ ਪੋਲੀਟੀਸ਼ੀਅਨਸ, ਬਹੁਤ ਸਾਰੇ ਸੈਲੀਬ੍ਰਿਟੀਜ਼, ਜਿਹੜਾ ਵੀ ਵਿਅਕਤੀ ਜਿਸ ਨੂੰ ਲੱਗਦਾ ਕਿ ਸਾਡਾ ਟ੍ਰੀਟਮੈਂਟ ਉਸ ਥਾਂ ਤੋਂ ਵਧੀਆ ਹੋ ਸਕਦਾ, ਤਾਂ ਉਸ ਥਾਂ ਤੋਂ ਉਹ ਆਪਣਾ ਟ੍ਰੀਟਮੈਂਟ ਜਿਹੜਾ ਉਹ ਕਰਵਾਉਂਦੇ ਨੇ।
ਹਾਂ
ਤਾਂ ਉਸੇ ਤਰੀਕੇ ਦੇ ਨਾਲ ਜਿਵੇਂ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਔਰ ਪਿਤਾ ਜੀ ਉਹਨਾਂ ਦੇ ਸੋਚਿਆ ਹੋਊਗਾ ਕਿ ਕਿਉਂਕਿ ਜ਼ਿੰਦਗੀ ਜਿਉਣ ਦਾ ਇੱਕ ਸਹਾਰਾ ਬੱਚੇ ਹੀ ਹੁੰਦੇ ਨੇ ਔਰ ਜਦੋਂ ਬੱਚੇ ਜ਼ਿੰਦਗੀ ਦੇ ਵਿੱਚ ਨਾ ਰਹਿਣ ਤਾਂ ਉਹ ਜ਼ਿੰਦਗੀ ਉਹਨਾਂ ਦੀ ਬਿਲਕੁਲ ਖਤਮ ਹੋ ਜਾਂਦੀ ਹੈ।
ਹੂੰ ਬਿਲਕੁਲ।
ਤਾਂ ਮੂਸੇਵਾਲੇ ਦੇ ਮੌਤ ਤੋਂ ਬਾਅਦ ਇੱਕ ਤਰੀਕੇ ਦੇ ਨਾਲ ਉਹਨਾਂ ਦੀ ਜ਼ਿੰਦਗੀ ਖਤਮ ਹੋ ਚੁੱਕੀ ਸੀ, ਪਰ ਇੱਕ ਤਰੀਕੇ ਨਾਲ ਉਹਨਾਂ ਨੂੰ ਦੁਬਾਰਾ ਨਵੀਂ ਆਸ ਦੀ ਉਮੀਦ ਜਾਗੀ ਜਦੋਂ ਕਿਸੇ ਨੇ ਕਿਹਾ ਹੋਊਗਾ ਕਿ ਬਾਹਰ ਦੀ ਕੰਟਰੀ ਦੇ ਵਿੱਚ ਤੁਸੀਂ ਇਸ ਤਰੀਕੇ ਦੇ ਨਾਲ ਇਸ ਏਜ ਦੇ ਵਿੱਚ ਵੀ ਆਈਵੀਐਫ ਦੇ ਰਾਹੀਂ ਬੱਚੇ ਨੂੰ ਕਨਸੀਵ ਕਰ ਸਕਦੇ ਹੋ, ਤੁਸੀਂ ਜਨਮ ਦੇ ਸਕਦੇ ਹੋ, ਤਾਂ ਉਹਨਾਂ ਦੇ ਅੰਦਰ ਇੱਕ ਆਸ ਦੀ ਕਿਰਨ ਜਾਗੀ ਹੋਊਗੀ।
ਹੂੰ
ਤਾਂ ਉਸੇ ਤਰੀਕੇ ਦੇ ਨਾਲ ਉਹਨਾਂ ਨੇ ਟ੍ਰੀਟਮੈਂਟ ਕਰਵਾਇਆ ਔਰ ਅਮੂਮਨ ਜੀ ਗੱਲ ਹੈ, ਜਿਹੜੇ ਵੀ ਕੰਟਰੀ ਦੇ ਵਿੱਚ ਟ੍ਰੀਟਮੈਂਟ ਹੋਇਆ ਹੋਊਗਾ, ਜਿੱਥੇ ਵੀ ਇਹ ਕਨਸੀਵ ਹੋਇਆ ਹੋਊਗਾ, ਉੱਥੇ ਦੇ ਪ੍ਰੋਪਰ ਡਾਕੂਮੈਂਟਸ ਉਹਨਾਂ ਦੇ ਕੋਲ ਹੋਣਗੇ ਔਰ ਬਹੁਤ ਜਲਦੀ ਮੂਸੇਵਾਲੇ ਦੇ ਪਿਤਾ ਜੀ ਜਿਹੜੇ ਨੇ ਉਹ ਇਹ ਡਾਕੂਮੈਂਟਸ ਜਨਤਕ ਵੀ ਕਰਨਗੇ ਔਰ ਉਹਨਾਂ ਦੇ ਵੱਲੋਂ ਸਰਕਾਰ ਦੇ ਸਾਹਮਣੇ ਇਹ ਰੱਖੇ ਜਾਣਗੇ ਔਰ ਸਰਕਾਰ ਅੱਗੇ ਫਿਰ ਕੇਂਦਰ ਦੀ ਸਰਕਾਰ ਨੂੰ ਭੇਜੇ ਭੇਜੇਗੀ ਡਾਕੂਮੈਂਟ।
ਹੂੰ
ਜਿਹੜੀ ਕੇਂਦਰ ਦੀ ਸਰਕਾਰ ਦੇ ਵੱਲੋਂ ਇਹ ਡਾਕੂਮੈਂਟਸ ਦੀ ਜਾਣਕਾਰੀ ਜਿਹੜੀ ਹੈ ਉਹ ਪੰਜਾਬ ਸਰਕਾਰ ਤੋਂ ਮੰਗੀ ਗਈ ਹੈ। ਪਰ ਇਨ ਬਿਟਵੀਨ ਜਿਹੜੀਆਂ ਆਹ ਦੋ ਚੀਜ਼ ਚੀਜ਼ਾਂ ਹੋਈਆਂ, ਕਿਉਂਕਿ ਮੂਸੇਵਾਲੇ ਦੇ ਪਿਤਾ ਜੀ ਨੇ ਸਿੱਧੇ ਤੌਰ ਦੇ ਉੱਤੇ ਕਿਹਾ ਕਿ ਉਹਨਾਂ ਨੂੰ ਹਰਾਸ ਕੀਤਾ ਜਾ ਰਿਹਾ ਹੈ, ਡਾਕੂਮੈਂਟਸ ਮੰਗੇ ਜਾ ਰਹੇ ਨੇ।
ਹੂੰ
ਅਮੂਮਨ ਜੀ ਗੱਲ ਹੈ, ਜਦੋਂ ਕਿਸੇ ਘਰ ਦੇ ਵਿੱਚ ਬੱਚਾ ਹੁੰਦਾ ਹੈ ਔਰ ਅਜਿਹੇ ਇੱਕ ਸਦਮੇ ਤੋਂ ਬਾਅਦ ਅਜਿਹੀ ਖੁਸ਼ੀ ਆਈ ਹੁੰਦੀ ਹੈ, ਅਜਿਹਾ ਗੱਲ ਹੁੰਦੀ ਹੈ, ਤਾਂ ਉਹਨਾਂ ਨੂੰ ਲੱਗਿਆ ਹੋਊਗਾ ਕਿ ਇਹ ਕਿਤੇ ਜਾਣ ਕੇ ਨਾ ਹੋ ਰਿਹਾ ਹੋਵੇ, ਕਿਉਂਕਿ ਇੱਕ ਨੈਰੇਟਿਵ ਅਜਿਹਾ ਬਣਿਆ ਹੁੰਦਾ, ਇੱਕ ਮਾਹੌਲ, ਇੱਕ ਐਟਮੋਸਫੀਅਰ ਇਹੋ ਜਿਹਾ ਸਿਰਜਿਆ ਹੁੰਦਾ, ਤਾਂ ਉਹਨਾਂ ਨੂੰ ਇਹ ਚੀਜ਼ ਜਾਪੀ ਹੋਊਗੀ ਜਿਸ ਦਾ ਉਹਨਾਂ ਨੇ ਕੱਲ ਵੀਡੀਓ ਪਾ ਕੇ ਆਪਣਾ ਦੁੱਖ ਵੀ ਜ਼ਾਹਰ ਕੀਤਾ।
ਹੂੰ ਹੂੰ
ਪਰ ਉਸ ਦੇ ਵਿੱਚ ਹੁਣ ਆਪਾਂ ਇਹ ਕਵਾਂਗੇ ਕਿ ਅਪਡੇਟ ਵੀ ਹੈ ਬਤੌਰ ਪੱਤਰਕਾਰ, ਕਿਉਂਕਿ ਅਸੀਂ ਜੇ ਖਬਰਾਂ ਨੂੰ ਦਿਖਾ ਰਹੇ ਹਾਂ, ਜੋ ਕੱਲ ਵਾਲੀ ਖਬਰ ਦਿਖਾਈ ਹੈ, ਤਾਂ ਉਸ ਦੇ ਨਾਲ ਨਾਲ ਇਹਦਾ ਵੀ ਜਿਹੜਾ ਅਪਡੇਟ ਹੈ ਉਹ ਵੀ ਦੱਸਣਾ ਲੋਕਾਂ ਤੱਕ ਬਹੁਤ ਅਹਿਮ ਹੋ ਜਾਂਦਾ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਹੀ ਜਿਹੜੀ ਜਾਣਕਾਰੀ ਹੈ ਉਹ ਮੰਗੀ ਗਈ ਸੀ।
ਹੂੰ ਹੂੰ ਕੇਂਦਰ ਸਰਕਾਰ ਨੇ ਜਾਣਕਾਰੀ ਮੰਗੀ ਹੈ ਗਗਨ, ਸਵਾਲ ਇਸੇ ਚੀਜ਼ ਤੇ, ਸਵਾਲ ਟਾਈਮਿੰਗ ਤੇ ਖੜੇ ਹੋ ਰਹੇ ਆ ਕਿ ਭਾਈ ਇਹ ਜਿਹੜੀ ਚਿੱਠੀ ਹੈ, ਕਿਉਂਕਿ ਹੁਣ ਚਿੱਠੀ ਵੀ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ ਉਹ ਡਿਲੀਵਰੀ ਤੋਂ ਤਿੰਨ ਦਿਨ ਕਹਿੰਦੇ ਪਹਿਲਾਂ ਹੀ ਆ ਗਈ ਸੀ ਔਰ ਹਵਾਲਾ ਉਹਨਾਂ ਨੇ ਹਿੰਦੁਸਤਾਨ ਟਾਈਮਸ ਦਾ ਦਿੱਤਾ, ਜਿਹੜਾ ਉਹਦੇ ਵਿੱਚ ਆਰਟੀਕਲ ਸੀ, ਮੈਂ ਲੱਭਣ ਦੀ ਕੋਸ਼ਿਸ਼ ਵੀ ਕਰ ਵੀ ਰਿਹਾ ਸੀ, ਖੈਰ ਲੱਭਿਆ ਨਹੀਂ ਅਜੇ, ਪਰ ਉਹ ਵੀ ਲੱਭਾਂਗੇ, ਆਰਟੀਕਲ 'ਚ ਲਿਖਿਆ ਕੀ ਸੀ ਉਹ ਤੇ ਵੀ ਪੜਤਾਲ ਕਰਾਂਗੇ।
ਵਿਕਰਮ ਜੀ। ਹੂੰ
ਪਰ ਗਗਨ ਇੱਕ ਚੀਜ਼ ਇਹ ਵੀ ਹੈ ਕਿ ਜਦੋਂ ਪਤਾ ਹੋਵੇ, ਕਿਉਂਕਿ ਭਾਵੇਂ ਕੋਈ ਅਫਸਰ ਹੈ ਜਾਂ ਜੋ ਵੀ ਸਿਸਟਮ ਹੈ, ਉਹਨਾਂ ਦੇ ਵਿੱਚ ਸਿਸਟਮ ਦੇ ਵਿੱਚ ਹੁੰਦੇ ਤਾਂ ਬੰਦੇ ਹੀ ਨੇ, ਕਿਉਂਕਿ ਸਿੱਧੂ ਮੂਸੇਵਾਲਾ ਦਾ ਜ਼ਿਕਰ ਇਹਨਾਂ ਨੇ ਇਸ ਚਿੱਠੀ ਦੇ ਵਿੱਚ ਵੀ ਕੀਤਾ ਕਿ that Punjabi singer Sidhu Moosewala's mother Shrimati Charan Kaur, Charan Singh ਲਿਖਿਆ ਖੈਰ ਇਹਨਾਂ ਨੇ, ਪਰ Charan Kaur went to I V F treatment ਔਰ ਉਹਨਾਂ ਨੇ ਜਿਹੜਾ ਕਨਸੀਵ ਕਰਨ ਬਾਰੇ ਪੂਰੀ ਡਿਟੇਲ ਉਹਨਾਂ ਨੇ ਲਿਖੀ ਹੈ। ਪਰ ਘੱਟੋ ਘੱਟ ਇੰਨਾ ਤਾਂ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਬੰਦਿਆਂ ਦੇ ਇਮੋਸ਼ਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਹੁੰਦੇ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਸਿਸਟਮ ਹੈ, ਸ਼ਾਇਦ ਸਿਸਟਮ ਦੇ ਵਿੱਚ ਮੈਨੂੰ ਲੱਗਦਾ ਇਮੋਸ਼ਨ ਨਾਂ ਦੀ ਕੋਈ ਚੀਜ਼ ਹੁੰਦੀ ਨਹੀਂ ਗੀ ਗਗਨ, ਕਿਉਂਕਿ ਸਿੱਧੂ ਮੂਸੇਵਾਲਾ ਦਾ ਤਾਂ ਜ਼ਿਕਰ ਕੀਤਾ, ਜਿਹੜੇ ਅਫਸਰ ਨੇ ਵੀ ਚਿੱਠੀ ਖੈਰ ਲਿਖੀ ਹੋਊਗੀ, ਹਾਲਾਂਕਿ ਉਹਨਾਂ ਦਾ ਰਾਈਟ ਹੈ ਇਸ ਚੀਜ਼ ਨੂੰ ਜਾਣਨਾ, ਪਰ ਅਸੀਂ ਇਹ ਵੀ ਕਹਿੰਦੇ ਕਿ ਇਹ ਵੀ ਦੇਖਣਾ ਚਾਹੀਦਾ ਵੀ ਉਹਨਾਂ ਨੇ ਕਿਸ ਤਰੀਕੇ ਨਾਲ ਬਰੂਟਲੀ ਉਸ ਦਾ ਮਰਡਰ ਹੋਇਆ ਸੀ, ਉਹਨਾਂ ਦੇ ਘਰ ਖੁਸ਼ੀ ਆਈ ਹੈ, ਤਾਂ ਚਾਰ ਦਿਨ ਠਹਿਰ ਕੇ ਵੀ ਇਹ ਰਿਪੋਰਟ ਮੰਗੀ ਜਾ ਸਕਦੀ। ਕੀ ਕੀ ਪੋਸਿਬਿਲਿਟੀ ਹੈਗੀ ਸੀ ਇਸ ਚੀਜ਼ ਦੀ ਵੀ ਚਾਰ ਦਿਨ ਰੁਕ ਕੇ, ਜਾਂ ਜਦੋਂ ਉਹ ਕੋਈ ਬਰਥ ਸਰਟੀਫਿਕੇਟ ਬਣਵਾਉਂਦੇ ਗਗਨ, ਔਰ ਜਾਂ ਫਿਰ ਕੋਈ ਆਧਾਰ ਕਾਰਡ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਬਣਾਉਣਾ ਸੀ, ਪਾਸਪੋਰਟ ਬਣਵਾਉਣਾ ਹੋਊਗਾ, ਕਿਉਂਕਿ ਇੱਥੇ ਵੀ ਥ੍ਰੈਟ ਵੀ ਹੋਣਗੇ ਉਹਨਾਂ ਨੂੰ, ਤਾਂ ਜ਼ਾਹਿਰ ਜਿਹੀ ਗੱਲ ਆ ਕਿ ਜੇ ਇੱਥੇ ਰੱਖਣਗੇ ਆਪਣੇ ਬੱਚੇ ਨੂੰ ਜਾਂ ਕਿੱਥੇ ਰੱਖਣਗੇ, ਕਿਉਂਕਿ ਸੇਫ ਤਾਂ ਕਰਨਾ ਹੀ ਹੈ ਨਾ ਉਹਨਾਂ ਨੇ ਗੁੰਡਿਆਂ ਬਦਮਾਸ਼ਾਂ ਤੋਂ, ਫਰੌਤੀਆਂ ਵਾਲਿਆਂ ਤੋਂ।
ਬਿਲਕੁਲ, ਦੇਖੋ ਵਿਕਰਮ, ਅਮੂਮਨ ਜਿਹੀ ਗੱਲ ਹੈ ਕਿਉਂਕਿ ਟਾਈਮਿੰਗ ਹੀ ਸਭ ਤੋਂ ਵੱਡੀ ਗੱਲ ਹੈ ਔਰ ਟਾਈਮਿੰਗ ਦੇ ਉੱਤੇ ਹੀ ਸਵਾਲ ਖੜੇ ਹੋ ਰਹੇ ਨੇ ਔਰ ਟਾਈਮਿੰਗ ਦੇ ਉੱਤੇ ਹੀ ਮੂਸੇਵਾਲਾ ਦੇ ਪਿਤਾ ਜੀ ਦੇ ਵੱਲੋਂ ਜਿਹੜੀ ਹੈ ਉਹ ਗੱਲ ਆਖੀ ਗਈ ਸੀ।
ਹੂੰ
ਤਾਂ ਹੁਣ ਟਾਈਮਿੰਗ ਨੂੰ ਲੈ ਕੇ ਹੀ ਜਿਹੜੀਆਂ ਚੀਜ਼ਾਂ ਨੇ ਉਹ ਜਿਸ ਤਰੀਕੇ ਦੇ ਨਾਲ ਸਵਾਲ ਖੜੇ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਸੀ, ਤਾਂ ਉਸ ਦੇ ਉੱਤੇ ਹੀ ਮੂਸੇਵਾਲਾ ਦੇ ਪਿਤਾ ਜੀ ਨੇ ਵੀ ਕੱਲ ਇਹ ਸਵਾਲ ਚੁੱਕਿਆ।
ਹੂੰ
ਤਾਂ ਸਰਕਾਰ ਦੀ ਜਿਹੜੀ ਕੇਂਦਰ ਦੀ ਚਿੱਠੀ ਹੈ ਉਹ ਵੀ ਹੁਣ ਸਾਹਮਣੇ ਆ ਚੁੱਕੀ ਹੈ।
ਹੂੰ
ਜੇ ਅਜਿਹੀ ਗੱਲ ਸੀ ਤਾਂ ਇਹ ਚਿੱਠੀ ਪਹਿਲਾਂ ਹੀ ਜਨਤਕ ਹੋ ਜਾਣੀ ਚਾਹੀਦੀ ਸੀ, ਜਿਸ ਦਿਨ ਆਈ ਸੀ ਉਸੇ ਦਿਨ ਵੀ ਇਸ ਚਿੱਠੀ ਨੂੰ ਜਿਹੜਾ ਹੈ ਜਨਤਕ ਕੀਤਾ ਜਾ ਸਕਦਾ ਸੀਗਾ।
ਹੂੰ ਹੂੰ
ਤਾਂ ਬਹੁਤ ਸਾਰੀਆਂ ਗੱਲਾਂ ਨੇ।
ਹੂੰ
ਹੁਣ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਸਰਕਾਰ ਦੇ ਕੇਂਦਰ ਦੇ ਵੱਲੋਂ ਚਿੱਠੀ ਆਈ ਗਈ ਹੈ, ਤਾਂ ਹੋ ਸਕਦਾ ਕਿ ਪੰਜਾਬ ਸਰਕਾਰ ਤੋਂ ਵੀ ਕੋਈ ਨਾ ਕੋਈ ਨੁਮਾਇੰਦਾ ਉਹਨਾਂ ਦਾ ਬਿਆਨ ਦਿੰਦਾ ਹੋਇਆ ਨਜ਼ਰ ਆਊਗਾ, ਕੋਈ ਗੱਲ ਰੱਖਦਾ ਹੋਇਆ ਨਜ਼ਰ ਆਊਗਾ, ਜਾਂ ਫਿਰ ਕੇਂਦਰ ਤੋਂ ਜੇ ਬੀਜੇਪੀ ਦੀ ਗੱਲ ਕਰ ਲਈਏ ਉਹਨਾਂ ਦੇ ਵੱਲੋਂ ਕੋਈ ਗੱਲ ਜਿਹੜੀ ਹੈ ਉਹ ਕਰਦਾ ਹੋਇਆ ਨਜ਼ਰ ਆਊਗਾ।
ਹੂੰ ਹੂੰ
ਹਾਲਾਂਕਿ ਹਰਜੀਤ ਗਰੇਵਾਲ ਦਾ ਸਟੇਟਮੈਂਟ ਤਾਂ ਜ਼ਰੂਰ ਆ ਗਈ ਹੈ ਇਸ ਇਸ਼ੂ ਦੇ ਉੱਤੇ, ਬੀਜੇਪੀ ਦਾ ਰਿਐਕਸ਼ਨ ਤਾਂ ਜ਼ਰੂਰ ਆ ਗਿਆ, ਪਰ ਹਾਇਰ ਅਥਾਰਟੀਜ਼ ਦੀ ਗੱਲ ਕਰ ਲਈਏ, ਸੁਨੀਲ ਜਾਖੜ ਉਹਨਾਂ ਦੀ ਗੱਲ ਕਰ ਲਈਏ, ਬੀਜੇਪੀ ਦੇ ਪ੍ਰਧਾਨ ਨੇ, ਉਹਨਾਂ ਦਾ ਕੀ ਇਸ ਦੇ ਉੱਤੇ ਵਰਜਨ ਆਉਂਦਾ ਜਾਂ ਪੰਜਾਬ ਸਰਕਾਰ ਤੋਂ ਕੋਈ ਅਧਿਕਾਰਤ ਤੌਰ ਦੇ ਉੱਤੇ ਇਸ ਦੇ ਉੱਤੇ ਕੋਈ ਜਵਾਬ ਦਿੰਦਾ ਹੈ, ਉਹ ਅਜੇ ਉਡੀਕਣ ਦੀ ਗੱਲ ਰਹੂਗੀ।
ਹੂੰ
ਔਰ ਪਿਤਾ ਜੀ ਨੇ ਤਾਂ ਵੈਸੇ ਹੀ ਕਹਿ ਦਿੱਤਾ ਹੈ ਕਿ ਉਹਨਾਂ ਦੇ ਕੋਲ ਹਰ ਚੀਜ਼ ਜਿਹੜੀ ਹੈਗੀ ਉਹ ਬਕਾਇਦਾ ਲੀਗਲ ਤੌਰ ਦੇ ਉੱਤੇ ਡਾਕੂਮੈਂਟਸ ਦੇ ਨਾਲ ਸਮੇਤ ਪਈ ਹੋਈ ਹੈ ਤੇ ਉਹ ਜਲਦ ਉਸ ਨੂੰ ਪੇਸ਼ ਵੀ ਕਰਨਗੇ।
ਹੂੰ ਮੇਰੀ ਵੀ ਗਗਨ ਉਹਨਾਂ ਦੇ ਕਰੀਬੀ ਜਿਹੜੇ ਆ ਫੈਮਿਲੀ ਮੈਂਬਰ ਹੀ ਆ, ਉਹਨਾਂ ਨਾਲ ਗੱਲ ਹੋਈ ਅੱਜ ਸਵੇਰੇ ਵੀ ਇਹ ਮਸਲਾ ਕੀ ਹੈ, ਤਾਂ ਉਹਨਾਂ ਨੇ ਕਿਹਾ ਦੇਖੋ ਕੱਲੀ ਕੱਲੀ ਚੀਜ਼ ਪੂਰਾ ਟੈਕਨੀਕਲੀ ਸਾਊਂਡ ਹੋ ਕੇ ਚੱਲੇ ਆ, ਕਿਉਂਕਿ ਉਹ ਹੁਣ ਜਦੋਂ ਦਾ ਉਹਨਾਂ ਦਾ ਵਾਹ ਪਿਆ ਹੋਇਆ ਸਿੱਧੂ ਵਾਲੇ ਕੇਸ ਦੇ ਵਿੱਚ, ਤਾਂ ਉਹ ਕੱਲੀ ਕੱਲੀ ਚੀਜ਼ ਪਹਿਲਾਂ ਵਕੀਲਾਂ ਨਾਲ ਸਲਾਹ ਕਰਦੇ ਆ, ਉਸ ਤੋਂ ਬਾਅਦ ਅਗਲਾ ਕੋਈ ਵੀ ਕੰਮ ਕਰਨਾ ਹੁੰਦਾ ਜਾਂ ਕੋਈ ਐਕਸ਼ਨ ਜਾਂ ਕੁਝ ਬੋਲਣਾ ਵੀ ਹੁੰਦਾ, ਤਾਂ ਉਹ ਕਹਿੰਦੇ ਕਿ ਸਲਾਹ ਮਸ਼ਵਰਾ ਪੂਰਾ ਕਰਕੇ ਹੀ ਚੱਲਦੇ ਆ, ਕਿਉਂਕਿ ਹੁਣ ਉਹਨਾਂ ਨੇ ਵਿਚਾਰਿਆਂ ਨੇ ਧੱਕੇ ਹੀ ਇੰਨੇ ਖਾ ਲਏ ਆਪਦੇ ਪੁੱਤ ਨੂੰ ਇਨਸਾਫ ਦਿਵਾਉਣ ਵਾਸਤੇ।
ਜੀ ਵਿਕਰਮ।
ਉਹ ਕੱਲਾ ਕੱਲਾ ਜੋ ਵੀ ਸਟੈਪ ਚੱਕਣਾ ਸੀ, ਕਹਿੰਦੇ ਉਹਨਾਂ ਨੇ ਪੂਰੀ ਕਾਨੂੰਨ ਦੀ ਵੀ ਪਹਿਲਾਂ ਜਾਣਕਾਰੀ ਲਈ ਸੀ, ਇਸੇ ਕਰਕੇ ਇੰਡੀਆ ਤੋਂ ਨਹੀਂ ਕਰਾਇਆ ਉਹਨਾਂ ਨੇ, ਉਹਨਾਂ ਨੇ ਬਾਹਰੋਂ ਕਿਸੇ ਹੋਰ ਕੰਟਰੀ ਦੇ ਵਿੱਚੋਂ ਉਹਨਾਂ ਨੇ ਕਰਵਾਇਆ ਜਿਹੜਾ ਆਈਵੀਐਫ ਜਿਹੜਾ ਕਨਸੀਵ ਕਰਵਾਇਆ। ਗਗਨ।
ਬਿਲਕੁਲ ਵਿਕਰਮ, ਤਾਂ ਜਿਵੇਂ ਆਪਾਂ ਜ਼ਿਕਰ ਵੀ ਕਰ ਰਹੇ ਸੀ ਕਿ ਜੋ ਡਾਕੂਮੈਂਟਸ ਹੈ ਉਹ ਜੇ ਬਾਹਰੋਂ, ਅਮੂਮਨ ਜਿਹੀ ਗੱਲ ਹੈ ਜੋ ਸਾਨੂੰ ਵੀ ਜਾਣਕਾਰੀ ਮਿਲ ਰਹੀ ਹੈ ਉਹੀ ਹੈ ਕਿ ਬਾਹਰਲੀ ਕੰਟਰੀ ਦੇ ਵਿੱਚੋਂ ਹੀ ਜੋ ਇਹ ਆਈਵੀਐਫ ਦਾ ਟ੍ਰੀਟਮੈਂਟ ਉਹ ਕਰਵਾਇਆ ਗਿਆ ਔਰ ਡਾਕੂਮੈਂਟਸ ਪਿਤਾ ਜੀ ਉਹਨਾਂ ਦੇ ਕੋਲ, ਮੂਸਾ ਦੇ ਪਿਤਾ ਜੀ ਉਹਨਾਂ ਦੇ ਕੋਲ ਸਾਰੇ ਹੋਣਗੇ ਔਰ ਸਹੀ ਟਾਈਮ ਆਉਣ ਦੇ ਉੱਤੇ, ਸਹੀ ਸਮਾਂ ਆਉਣ ਦੇ ਉੱਤੇ ਉਹ ਜਲਦੀ ਇਹਨਾਂ ਨੂੰ ਸ਼ੋਅ ਕਰਦੇ ਹੋਏ ਵੀ ਨਜ਼ਰ ਆਉਣਗੇ।
ਹੂੰ ਹੂੰ
ਜੀ ਵਿਕਰਮ।
ਹੂੰ ਔਰ ਔਰ ਇੱਕ ਛੋਟਾ ਜਿਹਾ ਅਖੀਰਲਾ ਸਵਾਲ ਇਹ ਵੀ ਹੈ ਗਗਨ ਕਿ ਜਿਹੜੇ ਹਸਪੀਟਲ ਦੇ ਵਿੱਚ ਆਈਵੀਐਫ ਹੋਇਆ ਉਹ ਵੀ ਕਹਿੰਦੇ ਤਕੜਾ ਹਸਪੀਟਲ ਆ, ਔਰ ਡਾਕਟਰਸ ਨੂੰ ਵੀ ਇਸ ਚੀਜ਼ ਦੀ ਤਾਂ ਜਾਣਕਾਰੀ ਹੋਊਗੀ ਨਾ ਕਿ ਕੀ ਹੋ ਸਕਦਾ, ਉਹਨਾਂ ਦਾ ਹਸਪੀਟਲ ਬੰਦ ਹੋ ਸਕਦਾ ਮੰਨ ਲਓ ਜੇ ਕੋਈ ਅਣਗਹਿਲੀ ਹੁੰਦੀ ਹੈ ਤਾਂ।
ਦੇਖੋ ਡਾਕਟਰ ਨੇ ਤਾਂ ਜਿਹੜੇ ਡਾਕਟਰ ਜਿਹੜੇ ਰਜਨੀ ਜਿੰਦਲ ਡਾਕਟਰ ਨੇ ਵਿਕਰਮ, ਉਹਨਾਂ ਨੇ ਜਿਸ ਦਿਨ
ਪ੍ਰੈਸ ਕਾਨਫਰੰਸ ਕੀਤੀ ਹੈ ਜਿਸ ਦਿਨ ਬੱਚੇ ਨੇ ਜਨਮ ਦਿੱਤਾ, ਉਹਨਾਂ ਨੇ ਉਸੇ ਦਿਨ ਪਹਿਲੇ ਦਿਨ ਹੀ ਇਹ ਗੱਲ ਕਲੀਅਰ ਕਰ ਦਿੱਤੀ ਸੀ।
ਹੂੰ
ਸ਼ਾਇਦ ਸਾਡੇ ਵਿਊਅਰਸ ਨੇ ਜੇਕਰ ਉਹ ਧਿਆਨ ਨਾਲ ਨਹੀਂ ਸੁਣਿਆ ਹੋਵੇ, ਆਪਾਂ ਉਹ ਬਿਆਨ ਵੀ ਦੁਬਾਰਾ ਜ਼ਰੂਰ ਚਲਾਵਾਂਗੇ, ਜਿਸ ਦੇ ਵਿੱਚ ਉਹਨਾਂ ਦੀ ਪਹਿਲੀ ਗੱਲ ਹੀ ਇਹੀ ਕਹੀ ਸੀ ਉਹਨਾਂ ਨੇ ਕਿ ਆਈਵੀਐਫ ਵਾਲਾ ਟ੍ਰੀਟਮੈਂਟ ਅਸੀਂ ਨਹੀਂ ਕੀਤਾ, ਅਸੀਂ ਸਿਰਫ ਡਿਲੀਵਰੀ ਕਰਵਾਉਣ ਦੇ ਵਿੱਚ ਹੈਲਪ ਕੀਤੀ ਹੈ।
ਹੂੰ ਬਿਲਕੁਲ ਬਿਲਕੁਲ, ਡਾਕਟਰ ਰਜਨੀ ਹੁਣਾਂ ਦਾ ਬਿਆਨ ਸੀ।
ਇਹ ਗੱਲ ਡਾਕਟਰ ਦਾ ਕਹਿਣਾ ਸੀਗਾ। ਇਹ ਜਦੋਂ ਇਹ ਰਜਨੀ ਉਹਨਾਂ ਦੀ ਜੇ ਤੁਸੀਂ ਸਟੇਟਮੈਂਟ ਦੁਬਾਰਾ ਸੁਣੋਗੇ ਤਾਂ ਉਹਦੇ ਵਿੱਚ ਡਾਕਟਰ ਰਜਨੀ ਉਹਨਾਂ ਦੀ ਸਟੇਟਮੈਂਟ ਸੀ ਕਿ ਅਸੀਂ ਟ੍ਰੀਟਮੈਂਟ ਨਹੀਂ ਕੀਤਾ, ਅਸੀਂ ਸਿਰਫ ਉਹਨਾਂ ਨੂੰ ਕੰਫਰਟ ਕੀਤਾ ਹੈ, ਅਸੀਂ ਉਹਨਾਂ ਦਾ ਇਹ ਪੂਰਾ ਜਿਹੜਾ ਡਿਲੀਵਰੀ ਪ੍ਰੋਸੈਸ ਹੈ ਉਸ ਦੇ ਵਿੱਚ ਕਰਵਾਉਣ ਦੇ ਵਿੱਚ ਉਹਨਾਂ ਨੂੰ ਹੈਲਪ ਕੀਤੀ ਹੈ।
ਹੂੰ ਹੂੰ
ਤਾਂ ਅਮੂਮਨ ਜੀ ਗੱਲ ਹੈ, ਜਿਸ ਤਰੀਕੇ ਦੇ ਨਾਲ ਜੇ ਇੰਡੀਆ ਦੇ ਵਿੱਚ ਇਹ ਐਕਟ ਹੈ ਪੰਜਾਹ ਸਾਲ ਤੋਂ ਵੱਧ ਦੀ ਉਮਰ ਦੇ ਮਹਿਲਾ ਆਈਵੀਐਫ ਨਹੀਂ ਕਰਾ ਸਕਦੇ, ਤਾਂ ਬਾਹਰੋਂ ਜੇ ਉਹ ਕਰਵਾ ਕੇ ਆਏ ਹੋਣਗੇ ਔਰ ਆ ਕੇ ਟ੍ਰੀਟਮੈਂਟ ਜਿਹੜਾ ਉਹਨਾਂ ਨੇ ਸਾਰਾ ਬਠਿੰਡਾ ਦੇ ਹਸਪਤਾਲ ਤੋਂ ਲਿੱਤਾ ਹੋਊਗਾ, ਤਾਂ ਉਸੇ ਦੇ ਵਿੱਚ ਹਸਪੀਟਲ ਨੇ ਜਿਹੜੀ ਹੈ ਉਹਨਾਂ ਦੀ ਮਦਦ ਕੀਤੀ ਹੈ।
ਹੂੰ
ਵਿਕਰਮ ਜੀ।
ਹੂੰ ਠੀਕ ਹੈ ਗਗਨ, ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਮੇਰੇ ਸਹਿਯੋਗੀ ਗਗਨਦੀਪ ਸਿੰਘ ਜੋ ਕਿ ਪੂਰੀ ਜਾਣਕਾਰੀ ਦੇ ਰਹੇ ਸੀ। ਔਰ ਇਹ ਚਿੱਠੀ ਜਿਹੜੀ ਹੈ, ਕਿਉਂਕਿ ਇਹ ਰੌਲਾ ਬਹੁਤ ਪਿਆ ਹੋਇਆ ਸੀ ਇਸ ਚੀਜ਼ ਨੂੰ ਲੈ ਕੇ, ਸਿੱਧੂ ਮੂਸੇਵਾਲਾ ਦੇ ਪਿਤਾ ਜੀ ਦਾ ਬਿਆਨ ਕੀ ਸੀ ਉਹ ਵੀ ਇੱਕ ਵਾਰ ਤੁਹਾਨੂੰ ਸੁਣਾਉਂਦੇ ਆ, ਜਿਹੜਾ ਕੱਲ ਉਹਨਾਂ ਨੇ ਬਿਆਨ ਦਿੱਤਾ ਹੈ ਸਿੱਧੂ ਮੂਸੇਵਾਲਾ ਦੇ ਪਿਤਾ ਜੀ ਨੇ। ਔਰ ਉਸ ਤੋਂ ਬਾਅਦ ਉਹਨਾਂ ਨੇ ਸਿੱਧੇ ਤੌਰ ਤੇ ਇਲਜ਼ਾਮ ਵੀ ਲਾਏ ਸਰਕਾਰਾਂ ਦੇ ਉੱਪਰ, ਔਰ ਉਸ ਤੋਂ ਬਾਅਦ ਸਿੱਧੇ ਤੌਰ ਤੇ ਹੁਣ ਇਹ ਚਿੱਠੀ ਵੀ ਨਿਕਲ ਕੇ ਸਾਹਮਣੇ ਆਈ ਹੈ ਜਿਹੜੀ ਕਿ ਕੇਂਦਰ ਸਰਕਾਰ ਨੇ ਰਿਪੋਰਟ ਮੰਗੀ ਹੈ। ਔਰ ਸਤਾਈ ਦੋ ਦੋ ਹਜ਼ਾਰ ਤੇਈ ਨੂੰ ਅੰਗਰੇਜ਼ੀ ਅਖਬਾਰ ਦੇ ਵਿੱਚ ਆਰਟੀਕਲ ਛਪਿਆ ਸੀ, ਜਿਸ ਤੋਂ ਬਾਅਦ ਫਿਰ ਇਹ ਰਿਪੋਰਟ ਜਿਹੜੀ ਹੈ ਹੁਣ ਨਿਕਲ ਕੇ ਸਾਹਮਣੇ ਆਈ, ਕਿਉਂਕਿ ਉਹਨਾਂ ਨੇ ਆਰਟੀਕਲ ਦਾ ਹਵਾਲਾ ਦਿੱਤਾ। ਔਰ ਚੌਦਾਂ ਮਾਰਚ ਨੂੰ ਇਹ ਚਿੱਠੀ ਹੈ ਇਹ ਕੱਢੀ ਗਈ ਸੀ। ਚੌਦਾਂ ਮਾਰਚ ਨੂੰ ਇਹ ਚਿੱਠੀ ਦਿੱਲੀ ਤੋਂ ਭੇਜੀ ਗਈ ਹੈ ਪੰਜਾਬ ਸਰਕਾਰ ਨੂੰ ਬਕਾਇਦਾ ਤੌਰ ਤੇ। ਔਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਰਿਪੋਰਟ ਮੰਗੀ ਹੈ, ਕਿਉਂਕਿ ਇਹ ਕੇਸ ਬਹੁਤ ਜ਼ਿਆਦਾ ਹਾਈਲਾਈਟ ਹੋ ਗਿਆ, ਨਹੀਂ ਤਾਂ ਹੋ ਸਕਦਾ ਹੋਰ ਬਹੁਤ ਸਾਰੇ ਇਹੋ ਜਿਹੇ ਕੇਸ ਹੁੰਦੇ ਹੋਣਗੇ, ਪਰ ਉਸ ਤੋਂ ਬਾਅਦ ਹੁਣ ਇਹ ਕੇਸ ਬਹੁਤ ਜ਼ਿਆਦਾ ਹਾਈਲਾਈਟਡ। ਇੱਕ ਤਾਂ ਸਿੱਧੂ ਮੂਸੇਵਾਲਾ ਨੂੰ ਰੱਬ ਨੇ ਨਾਂ ਹੀ ਇੰਨਾ ਬਖਸ਼ਿਆ ਸੀ, ਉਹਦੇ ਨਾਲ ਨਾਂ ਦੇ ਨਾਲ ਜਿਹੜਾ ਜਦੋਂ ਕਿਸੇ ਵੀ ਚੀਜ਼ ਦੇ ਨਾਲ ਸਿੱਧੂ ਜੁੜ ਜਾਂਦਾ ਤਾਂ ਉਹ ਚੀਜ਼ ਵੱਡੀ ਹੋ ਜਾਂਦੀ ਹੈ ਆਪਣੇ ਆਪ ਦੇ ਵਿੱਚ। ਤਾਂ ਸਿੱਧੂ ਮੂਸੇਵਾਲਾ ਦੇ ਮਾਤਾ ਜੀ ਸੀ ਹਸਪੀਟਲ ਦੇ ਵਿੱਚ ਭਰਤੀ, ਉਸ ਦੀ ਖਬਰ ਅੰਗਰੇਜ਼ੀ ਅਖਬਾਰ ਹਿੰਦੁਸਤਾਨ ਟਾਈਮਜ਼ ਦਾ ਹਵਾਲਾ ਦਿੱਤਾ ਗਿਆ ਇਹਦੇ ਵਿੱਚ ਉਹਨਾਂ ਦੇ ਆਰਟੀਕਲ ਦਾ, ਔਰ ਉਸ ਤੋਂ ਬਾਅਦ ਫਿਰ ਇਹ ਰਿਪੋਰਟ ਮੰਗੀ ਗਈ ਹੈ। ਤਾਂ ਪ੍ਰਿੰਸੀਪਲ ਸੈਕਟਰੀ ਤੋਂ ਰਿਪੋਰਟ ਮੰਗੀ ਹੈ। ਸਿੱਧੂ ਦੇ ਪਿਤਾ ਜੀ ਦਾ ਬਿਆਨ ਸੁਣਾਉਂਦੇ ਆ, ਜਿਹੜਾ ਕੱਲ ਉਹਨਾਂ ਨੇ ਬਿਆਨ ਦਿੱਤਾ ਸੀ। ਔਰ ਜਦੋਂ ਉਹਨਾਂ ਨੂੰ ਇਸ ਚਿੱਠੀ ਦਾ ਪਤਾ ਲੱਗਿਆ ਔਰ ਉਹਨਾਂ ਨੇ ਉਹਨਾਂ ਨੂੰ ਕਿਹਾ ਉਹਨਾਂ ਨੇ ਕਿਹਾ ਕਿ ਮੈਨੂੰ ਬਹੁਤ ਦੁੱਖ ਮਹਿਸੂਸ ਹੋ ਰਿਹਾ। ਕੱਲ ਸਿੱਧੂ ਦਾ ਦੇ ਪਿਤਾ ਜੀ ਦਾ ਜਿਹੜਾ ਬਿਆਨ ਆਇਆ, ਛੋਟਾ ਭਰਾ ਪੈਦਾ ਹੋਇਆ ਔਰ ਆਈਵੀਐਫ ਦੇ ਥਰੂ ਉਹਨਾਂ ਨੇ ਜਿਹੜਾ ਬੱਚਾ ਲਿਆ ਹੈ, ਔਰ ਕਿਸ ਤਰੀਕੇ ਦੇ ਨਾਲ ਬੱਚਾ ਹੋਇਆ, ਕਿਉਂਕਿ ਇੱਕ ਏ ਆਰ ਟੀ ਕਾਨੂੰਨ ਬਣਿਆ ਹੋਇਆ ਇਸ ਨੂੰ ਲੈ ਕੇ, ਔਰ ਉਮਰ ਤੈਅ ਕੀਤੀ ਹੋਈ ਹੈ ਕਿ ਇੱਕੀ ਤੋਂ ਪੰਜਾਹ ਸਾਲ ਦੀ ਔਰਤ ਜਿਹੜੀ ਹੈ ਉਹ ਆਈਵੀਐਫ ਇੰਡੀਆ ਦੇ ਵਿੱਚ ਕਰਵਾ ਸਕਦੀ ਹੈ। ਤਾਂ ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਦੇ ਪਿਤਾ ਜੀ ਨੇ ਵੀ ਬਿਆਨ ਦਿੱਤਾ ਸੀ। ਗਗਨਦੀਪ ਸਿੰਘ ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜੇ ਹੋਏ ਨੇ ਵੱਡੀ ਖਬਰ ਲੈ ਕੇ। ਗਗਨ, ਪੂਰਾ ਅਪਡੇਟ ਕੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਨੇ ਇਹ ਰਿਪੋਰਟ ਮੰਗੀ ਹੈ, ਪੰਜਾਬ ਸਰਕਾਰ ਨੂੰ ਬਕਾਇਦਾ ਤੌਰ ਤੇ ਚਿੱਠੀ ਲਿਖੀ ਹੈ, ਹਿੰਦੁਸਤਾਨ ਟਾਈਮਸ ਦੀ ਇੱਕ ਆਰਟੀਕਲ ਦਾ ਉਹਨਾਂ ਨੇ ਜ਼ਿਕਰ ਕੀਤਾ, ਜਿਸ ਤੋਂ ਬਾਅਦ ਉਹਨਾਂ ਨੇ ਨੋਟਿਸ ਲਿਆ ਇਸ ਪੂਰਾ ਇਸ ਦਾ ਪੂਰਾ।
ਬਿਲਕੁਲ ਵਿਕਰਮ, ਸਭ ਤੋਂ ਪਹਿਲਾਂ ਤਾਂ ਜਿਹੜੀ ਚਿੱਠੀ ਹੈ ਉਸ ਦਾ ਜ਼ਿਕਰ ਕਰਨਾ ਚਾਹਾਂਗੇ ਔਰ ਜੋ ਕੱਲ ਬਲਕੌਰ ਸਿੰਘ ਉਹਨਾਂ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਸੀ, ਕਿਉਂਕਿ ਕੱਲ ਉਹਨਾਂ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਜਾਂਦੀ ਹੈ, ਦੋ ਮਿੰਟ ਦੀ ਵੀਡੀਓ ਹੁੰਦੀ ਹੈ, ਜਿਸ ਦੇ ਵਿੱਚ ਜ਼ਿਕਰ ਕਰਦੇ ਨੇ ਕਿ ਉਹਨਾਂ ਦੇ ਉੱਤੇ ਲੋਕਲ ਐਡਮਿਨਿਸਟ੍ਰੇਸ਼ਨ ਜੋ ਹੈ ਉਹ ਪ੍ਰੈਸ਼ਰ ਬਣਾ ਰਿਹਾ ਕਿ ਤੁਸੀਂ ਦਸਤਾਵੇਜ਼ ਜਿਹੜੇ ਨੇ ਉਹ ਜਿਹੜਾ ਬੱਚਾ ਜੰਮਿਆ ਉਸਦੇ ਸਾਬਤ ਕਰੋ, ਔਰ ਉਹਨਾਂ ਨੇ ਇਹ ਵੀ ਕਿਹਾ ਕਿ ਇੱਕ ਇੱਕ ਤਰੀਕੇ ਨਾਲ ਬੱਚੇ ਨੂੰ ਲੀਗਲ ਤੌਰ ਦੇ ਉੱਤੇ ਦਿਖਾਉਣ ਦੀ ਉਹਨਾਂ ਦੇ ਵੱਲੋਂ ਗੱਲ ਕਹੀ ਗਈ।
ਹੂੰ
ਪਰ ਹੁਣ ਇਹ ਚਿੱਠੀ ਨਿਕਲ ਕੇ ਸਾਹਮਣੇ ਆਈ ਹੈ ਔਰ ਚਿੱਠੀ ਦੀ ਤਰੀਕ ਜਿਹੜੀ ਆ ਚੌਦਾਂ ਮਾਰਚ ਦੀ ਹੈ।
ਹੂੰ
ਤਾਂ ਚੌਦਾਂ ਮਾਰਚ ਦੀ ਇਹ ਤਰੀਕ ਜਿਹੜੀ ਆ ਉਹ ਇਸ ਚਿੱਠੀ ਦੇ ਵਿੱਚ ਬਣੀ ਹੋਈ ਹੈ। ਹਾਲਾਂਕਿ ਜੋ ਸਿੱਧੂ ਮੂਸੇਵਾਲਾ ਦੇ ਪਿਤਾ ਜੀ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਤਾਂ ਉਹ ਐਤਵਾਰ ਦੇ ਦਿਨ ਨੂੰ ਸਾਂਝੀ ਕੀਤੀ ਗਈ ਸੀ, ਸਤਾਰਾਂ ਤਰੀਕ ਨੂੰ ਸਾਂਝੀ ਕੀਤੀ ਗਈ ਸੀ।
ਹੂੰ
ਪਰ ਜਿਹੜੀ ਇਹ ਕੇਂਦਰ ਸਰਕਾਰ ਨੇ ਚਿੱਠੀ ਜਾਰੀ ਕੀਤੀ ਹੈ ਉਹ ਚੌਦਾਂ ਤਰੀਕ ਨੂੰ, ਚੌਦਾਂ ਮਾਰਚ ਨੂੰ ਜਾਰੀ ਕੀਤੀ ਹੈ, ਯਾਨੀ ਕਿ ਉਸ ਤੋਂ ਪਹਿਲਾਂ ਹੀ ਉਹਨਾਂ ਦਿਨਾਂ ਦੇ ਵਿੱਚ ਹੀ ਹੋ ਸਕਦਾ ਹੈ ਕਿ ਬੱਚੇ ਨੂੰ ਜਿਹੜਾ ਜਨਮ ਦਿੱਤਾ ਹੋਵੇ ਮਾਤਾ ਚਰਨ ਕੌਰ ਦੇ ਵੱਲੋਂ।
ਹੂੰ
ਤਾਂ ਜੋ ਚਿੱਠੀ ਹੈ ਉਹ ਪ੍ਰਿੰਸੀਪਲ ਸੈਕਟਰੀ ਐਡਮਿਨਿਸਟ੍ਰੇਸ਼ਨ ਸੈਕਟਰੀ ਹੈ ਉਹ ਡਿਪਾਰਟਮੈਂਟ ਆਫ ਹੈਲਥ ਵੈਲਫੇਅਰ ਨੂੰ ਭੇਜੀ ਗਈ ਹੈ, ਪੰਜਾਬ ਸਰਕਾਰ ਨੂੰ ਭੇਜੀ ਗਈ।
ਹੂੰ ਹੂੰ ਤਾਂ ਗਗਨਦੀਪ ਨਾਲ ਸੰਪਰਕ ਟੁੱਟ ਗਿਆ, ਇੱਕ ਵਾਰ ਫਿਰ ਗਗਨਦੀਪ ਹੁਣਾਂ ਨੂੰ ਫੋਨ ਲਾਈਨ ਤੇ ਲੈਣੇ, ਕਿਉਂਕਿ ਵੱਡੀ ਖਬਰ ਲਗਾਤਾਰ ਤੁਹਾਨੂੰ ਅਪਡੇਟ ਕਰ ਰਹੇ ਹਾਂ pro punjab tv ਤੇ। ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਗਗਨ ਨਾਲ ਸੰਪਰਕ ਟੁੱਟ ਗਿਆ ਸੀ, ਗਗਨ ਫਿਰ ਜੁੜ ਗਏ ਨੇ।
ਜੀ
ਹਾਂ ਗਗਨ, ਕੰਪਲੀਟ ਕਰਿਓ ਗੱਲ ਆਪਣੀ।
ਜੀ ਤਾਂ ਉਹਦੇ ਵਿੱਚ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਇੱਕ ਰਿਪੋਰਟ ਜਿਹੜੀ ਹੈ ਉਹ ਸੀਕ ਕੀਤੀ ਗਈ ਹੈ, ਪੁੱਛੀ ਗਈ ਹੈ ਪੰਜਾਬ ਸਰਕਾਰ ਤੋਂ ਰਿਗਾਰਡਿੰਗ ਆਈਵੀਐਫ ਟ੍ਰੀਟਮੈਂਟ ਸ਼੍ਰੀਮਤੀ ਚਰਨ ਕੌਰ ਸਿੱਧੂ ਮੂਸੇਵਾਲਾ ਮਦਰ। ਤਾਂ ਉਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਅਸੀਂ ਇਹ ਜਿਹੜਾ ਉੱਪਰ ਸਬਜੈਕਟ ਮੈਂਸ਼ਨ ਕੀਤਾ ਗਿਆ ਇਹਦੇ ਵਿੱਚ ਤੁਹਾਡੇ ਤੋਂ ਤੁਹਾਨੂੰ ਇਹ